ਬੜਾ ਘੈਂਟ ਜਿਹਾ ਕਰੈਕਟਰ ਸੀ ਬਾਈ ਦਾ। ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ। ਜਦੋਂ ਭਾਜੀ ਇਦਾਂ ਹੁੰਦਾ ਨਾ, ਜਿਵੇਂ ਤੁਹਾਡਾ ਵਿਲਨ ਦਾ ਰੋਲ ਰਿਹਾ, ਤੁਹਾਨੂੰ ਸੂਟ ਵੀ ਉਹੀ ਕਰਦੇ ਨੇ, ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ।
ਕਮੀਨਗੀ?
ਨਹੀਂ ਨਹੀਂ, ਕਮੀਨਗੀ ਨਹੀਂ ਸਰ ਅਸੀਂ ਕਹਿ ਸਕਦੇ, ਜਿਹੜਾ ਮੰਨ ਲਓ ਕਹਿੰਦੇ ਨਾ ਕਿ ਵਿਲਨ ਦੇ ਰੋਲ ਦੇ ਵਿੱਚ ਹੁੰਦੀ ਆ, ਚਿਹਰੇ ਤੇ ਤੁਹਾਡੇ ਉਹ ਚੀਜ਼ ਝਲਕਦੀ ਆ ਜੀ।
ਹਾਂ,
ਸੋਚ ਲਿਆ, ਹੁਣ ਛੱਡ ਦੇ ਇਹਨੂੰ।
ਨਾ ਨਾ, ਉੱਥੇ ਵੀ ਇਹ ਨਹੀਂ ਕੰਮ ਆਉਣਾ।
ਹੂੰ।
ਜੌਨ ਵਿਕਟਰ।
ਹਾਂਜੀ, ਵਿਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ।
ਉਹ ਕਹਿੰਦਾ ਹਾਂ, ਉਹ ਫਿਰ ਉਹਦਾ ਡਾਇਲੋਗ ਬੋਲਣਾ ਕੀ ਸੀ ਉਹਦਾ?
ਹਾਂਜੀ ਹਾਂਜੀ, ਉਹਨਾਂ ਨੇ ਸ਼ਾਇਦ ਕੁਝ ਕੋਈ ਮੰਨ ਲਓ ਲਫ਼ਜ਼ ਕਰੇ, ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲਓ, ਤੁਸੀਂ ਕਿਹਾ ਸੀ ਵੀ ਉੱਥੇ ਵੀ ਇਹ ਨਹੀਂ ਕੰਮ ਆਉਣਾ।
ਉੱਥੇ ਵੀ ਇਹਨੇ ਹੀ ਕੰਮ ਆਉਣਾ ਹੈ। ਕੀ ਸੀ ਮੈਨੂੰ ਪਤਾ ਨਹੀਂ।
ਹਾਂ, ਤੇ ਕਹਿੰਦੇ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ, ਰਾਹ ਦੇ ਰੋੜਿਆਂ ਨੂੰ ਰਾਹੇ ਰਾਹੇ ਪੈਣ ਦੇ, ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ, ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ। ਤੇ ਗੱਲ ਦੋਸਤੋ ਕਰਦਾ ਉਹਨਾਂ ਕਰੈਕਟਰਾਂ ਦੀ, ਜਦੋਂ ਨਾ ਸ਼ੁਰੂਆਤ ਕਰਦੇ ਆ ਕਿਸੇ ਫਿਲਮ ਲਾਈਨ ਦੇ ਵਿੱਚ ਆਉਣਾ ਹੋਵੇ, ਚਾਹੇ ਸੰਗੀਤ ਦੀ ਲਾਈਨ ਦੇ ਵਿੱਚ ਆਉਣਾ ਹੋਵੇ, ਤਾਂ ਆਰਟਿਸਟਾਂ ਨੂੰ ਇੰਨੀਆਂ ਕੁ ਜ਼ਿਆਦਾ ਔਕੜਾਂ ਆਉਂਦੀਆਂ ਨੇ ਤੇ ਸ਼ਾਇਦ ਨਾ ਸੋਚ ਵੀ ਨਹੀਂ ਸਕਦੇ, ਅਸੀਂ ਹੈਰਾਨ ਹੋ ਜਾਂਦੇ ਕਦੇ ਕਦੇ। ਪਰ ਉਹਨਾਂ ਦੇ ਵਿੱਚੋਂ, ਆਰਟਿਸਟਾਂ ਦੇ ਵਿੱਚੋਂ ਸਾਡੇ ਨਾਲ ਇੱਕ ਆਰਟਿਸਟ ਮੌਜੂਦ ਨੇ ਅੱਜ, ਬਾਈ ਡੈਵੀ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ ਜੀ।
ਐਨ ਕੈਮ ਕੈਮ ਕੈਮ,
ਤੇ ਮੈਂ ਕਹਿੰਦਾ ਬਾਈ ਅਸੀਂ ਭਾਗਾਂ ਵਾਲੇ, ਸਾਨੂੰ ਅੱਜ ਦਰਸ਼ਨ ਹੋਏ ਨੇ। ਤੇ ਜੇ ਨਾ ਬਾਈ ਆਪਾਂ ਗੱਲ ਕਰੀਏ ਤੇ ਐ ਮੰਨ ਕੇ ਚੱਲ ਪਓ, ਸਾਡੇ ਕੋਲ ਨਾ ਇੰਨੇ ਕੁ ਜ਼ਿਆਦਾ ਕਮੈਂਟ ਆਏ ਸੀਗੇ ਆਰਟਿਸਟਾਂ ਆਪਣੇ ਜਿਹੜੇ ਦੇਖ ਰਹੇ ਨੇ, ਜਦੋਂ ਸਾਡੇ ਆਰਟਿਸਟਾਂ ਦੀ ਕੋਈ ਵੀਡੀਓ ਕਰਦੇ ਹਾਂ ਅਸੀਂ ਤੇ ਇੰਟਰਵਿਊ ਕਰਦੇ ਹਾਂ, ਸਾਡੇ ਕੋਲ ਦਰਸ਼ਕਾਂ ਦੇ ਸਾਡੇ ਇੰਨੇ ਕੁ ਕਮੈਂਟ ਆਏ ਸੀ, ਕਹਿੰਦੇ ਵੀ ਡੈਵੀ ਭਾਜੀ ਹੁਣਾਂ ਨੂੰ ਕਦੋਂ ਲੈ ਕੇ ਆ ਰਹੇ ਹੋ?
ਕਿਆ ਬਾਤ, ਧੰਨ ਭਾਗ ਮੇਰੇ।
ਤੇ ਅਸੀਂ ਵੀ ਭਾਗਾਂ ਵਾਲੇ ਜੀ, ਸਾਨੂੰ ਤੁਹਾਨੂੰ ਇੰਨੀ ਨੇੜਤਾ ਤੋਂ ਜਿਹੜਾ ਜਾਣਨ ਨੂੰ ਤੇ ਦੇਖਣ ਦਾ ਮੌਕਾ ਮਿਲਦਾ ਜੀ। ਤੇ ਸਾਡੇ ਦਰਸ਼ਕ ਵੀ ਅੱਜ ਬੜੇ।
ਮੈਂ ਆਪਣੇ ਲਈ ਕਹੂੰਗਾ ਕਿ ਬੜੀ ਕਿਸਮਤ ਨਾਲ ਇਹ ਪਿਆਰ ਮਿਲਦਾ, ਇਹ ਦੁਆਵਾਂ ਮਿਲਦੀਆਂ ਨੇ। ਸੋ ਮੈਂ ਤਾਂ ਹੀ ਕਹਿਣਾ ਕਿ ਭਾਗਾਂ ਵਾਲਾ ਮੈਂ ਜੋ ਇੰਨਾ ਪਿਆਰ ਮਿਲ ਰਿਹਾ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਹੈ ਜੀ ਬਿਲਕੁਲ। ਤੇ ਭਾਜੀ ਪਹਿਲਾਂ ਨਾ ਇੱਕ ਉਹ ਡਾਇਲੋਗ ਹੋ ਜੇ ਜੀ, ਹਾਸ਼ਰ ਫਿਲਮ ਵਾਲਾ, ਉਹ ਉੱਥੇ ਵੀ ਇਹ ਨਹੀਂ ਕੰਮ ਆਉਣਾ ਹੈ।
ਕਿਹੜਾ ਯਾਰ ਉਹ ਉੱਥੇ ਵੀ ਇਹ ਨਹੀਂ ਕੰਮ ਆਉਣਾ। ਕੀ ਸੀ ਪੂਰਾ ਮੈਨੂੰ ਪਤਾ
ਉਹ ਚ ਸੀਗਾ ਜਿਹੜਾ ਤੁਹਾਡਾ ਜੀ ਘੋੜਾ ਸ਼ੂਟਰ ਦਾ ਰੋਲ ਸੀਗਾ ਜਦੋਂ ਜੀ, ਹੈ ਨਾ ਜੀ?
ਨਹੀਂ ਨਹੀਂ ਨਹੀਂ, ਉਹ ਤੋਂ ਪਹਿਲਾਂ ਕੋਈ ਸੀਨ ਸੀ ਜਿਹੜਾ ਇੱਕ ਡਾਇਲਾਗ ਬੋਲਣਾ ਹੁੰਦਾ।
ਹਾਂਜੀ, ਉੱਥੇ ਤੁਹਾਡੇ ਨਾਲ ਜਦੋਂ ਗੱਲ ਕਰਨ ਆਏ ਜੀ ਭਾਜੀ ਹੁਣੀ, ਜਿਹੜੇ ਨਾਲ ਇੱਕ ਵਿਲਨ ਦੇ ਰੋਲ 'ਚ ਹੋਰ ਸੀਗੇ ਨਾਲ ਹਾਸ਼ਰ ਦੇ ਵਿੱਚ ਜੀ।
ਹਾਂ, ਜੌਨ ਵਿਕਟਰ।
ਹਾਂਜੀ, ਵਿਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ।
ਉਹ ਕਹਿੰਦਾ ਹਾਂ, ਉਹ ਫਿਰ ਉਹਦਾ ਡਾਇਲੋਗ ਬੋਲਣਾ ਕੀ ਸੀ ਉਹਦਾ?
ਹਾਂਜੀ ਹਾਂਜੀ, ਉਹਨਾਂ ਨੇ ਸ਼ਾਇਦ ਕੁਝ ਕੋਈ ਮੰਨ ਲਓ ਲਫ਼ਜ਼ ਕਰੇ, ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲਓ, ਤੁਸੀਂ ਕਿਹਾ ਸੀ ਵੀ ਉੱਥੇ ਵੀ ਇਹ ਨਹੀਂ ਕੰਮ ਆਉਣਾ।
ਉੱਥੇ ਵੀ ਇਹਨੇ ਹੀ ਕੰਮ ਆਉਣਾ ਹੈ। ਕੀ ਸੀ ਮੈਨੂੰ ਪਤਾ ਨਹੀਂ।
ਹਾਂ, ਤੇ ਉਹਨਾਂ ਭਾਜੀ ਤੁਹਾਨੂੰ ਦੱਸਦਾ ਮੈਂ, ਸਾਡੇ ਦਰਸ਼ਕਾਂ ਨਾਲ ਵੀ ਪਹਿਲਾਂ ਖੁੱਲ੍ਹ ਕੇ ਗੱਲ ਹੋ ਜੇ ਇੱਕ ਵਾਰੀ। ਤੇ ਮੈਂ ਤੁਹਾਨੂੰ ਅੱਜ ਦੱਸਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ, ਕਿਉਂਕਿ ਭਾਜੀ ਦਾ ਨਾ ਗੈਟਅਪ ਜਿਹੜਾ ਚੇਂਜ ਹੁੰਦਾ ਰਹਿੰਦਾ ਨਾ, ਕਈ ਫਿਲਮਾਂ ਦੇ ਵਿੱਚ ਭਾਜੀ ਨੇ ਬਿਨਾਂ ਵਾਲਾਂ ਤੋਂ ਰੋਲ ਵੀ ਕੀਤਾ ਤੇ ਕਈ ਫਿਲਮਾਂ ਦੇ ਵਿੱਚ ਸਰਦਾਰ ਬਣ ਕੇ ਵੀ ਕੀਤਾ ਪੱਗ ਦੇ ਨਾਲ, ਕਿਉਂਕਿ ਬਹੁਤੇ ਲੋਕਾਂ ਨਾ ਕਨਫਿਊਜ਼ ਹੋ ਜਾਂਦੇ ਵੀ ਇਸ ਤਰ੍ਹਾਂ ਨਾ।
ਹਾਸਰ ਫਿਲਮ ਦੇ ਵਿੱਚ ਬਾਈ ਜੀ ਉਹਨਾਂ ਦਾ ਰੋਲ ਸੀਗਾ ਇੱਕ ਘੋੜਾ ਸ਼ੂਟਰ ਦਾ, ਤੇ ਬੜਾ ਘੈਂਟ ਜਿਹਾ ਕਰੈਕਟਰ ਸੀ ਬਾਈ ਦਾ।
ਜੀ।
ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ। ਜਦੋਂ ਭਾਜੀ ਇਦਾਂ ਹੁੰਦਾ ਨਾ, ਜਿਵੇਂ ਤੁਹਾਡਾ ਵਿਲਨ ਦਾ ਰੋਲ ਰਿਹਾ, ਤੁਹਾਨੂੰ ਸੂਟ ਵੀ ਉਹੀ ਕਰਦੇ ਨੇ, ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ।
ਕਮੀਨਗੀ।
ਨਹੀਂ ਨਹੀਂ, ਕਮੀਨਗੀ ਨਹੀਂ ਸਰ ਅਸੀਂ ਕਹਿ ਸਕਦੇ, ਜਿਹੜਾ ਮੰਨ ਲਓ ਕਹਿੰਦੇ ਨਾ ਕਿ ਵਿਲਨ ਦੇ ਰੋਲ ਦੇ ਵਿੱਚ ਹੁੰਦੀ ਆ, ਚਿਹਰੇ ਤੇ ਤੁਹਾਡੇ ਉਹ ਚੀਜ਼ ਝਲਕਦੀ ਆ ਜੀ ਪੂਰੀ।
ਹਾਂ, ਓਕੇ।
ਜਿਵੇਂ ਇਹ ਗਿਣਵਿਆਂ ਦੇ ਲਈ ਬਣੇ ਨੇ, ਜਿਵੇਂ ਅਮਰੀਸ਼ ਪੁਰੀ ਸਾਹਿਬ ਸੀਗੇ, ਉਹਨਾਂ ਦੇ ਲਈ ਵੀ ਕਹਿੰਦੇ ਵੀ ਸ਼ਾਇਦ ਜੇ ਉਹ ਹੀਰੋ ਦੇ ਰੂਪ 'ਚ ਆਉਂਦੇ ਸ਼ਾਇਦ ਓਨੇ ਕਾਮਯਾਬ ਨਾ ਹੁੰਦੇ ਜਿੰਨੇ ਉਹ ਵਿਲਨ ਦੇ ਰੂਪ ਦੇ ਵਿੱਚ ਹੋਏ ਸੀ।
ਵਾਕਈ ਮੇਰੇ ਆਈਡਲ ਵੀ ਨੇ ਉਹ।
ਬਿਲਕੁਲ ਜੀ ਬਿਲਕੁਲ। ਤੇ ਸਰ ਨਾਲ ਨਾਲ ਮੈਂ ਇਹ ਗੱਲ ਕਰਦਾ, ਜਦੋਂ ਤੁਸੀਂ ਹਾਸਰ ਫਿਲਮ ਦੇ ਵਿੱਚ ਕਰਿਆ ਸੀ ਰੋਲ ਜੀ, ਤਾਂ ਕਦੇ ਰਿਸ਼ਤੇਦਾਰਾਂ ਨੇ ਜਾਂ ਫਿਰ ਦੋਸਤ ਮਿੱਤਰਾਂ ਨੇ, ਭੈਣ ਭਰਾਵਾਂ ਨੇ ਕਦੇ ਕਮੈਂਟਬਾਜ਼ੀ ਕਰੀ ਸੀ ਵੀ ਯਾਰ ਫਿਲਮ 'ਚ ਤੇਰੇ ਕੁੱਟ ਪੈ ਗਈ?
ਹਾਂ, ਜਿਹੜੇ ਬਹੁਤ ਤੁਹਾਡੇ ਨੇੜੇ ਦੇ ਦੋਸਤ ਹੁੰਦੇ ਨੇ ਜਾਂ ਰਿਸ਼ਤੇਦਾਰ ਹੁੰਦੇ ਨੇ, ਉਹਨਾਂ ਨੂੰ ਲੱਗਦਾ ਤਾਂ ਔਡ ਹੈ, ਪਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਫਿਲਮ ਦੇ ਤੌਰ 'ਤੇ ਦੇਖੋ, ਉਹ ਕਰੈਕਟਰ ਹੈ, ਕਰੈਕਟਰ ਨੂੰ ਤੁਸੀਂ ਵੀ ਗਾਲਾਂ ਕੱਢੋ ਸਗੋਂ ਮੈਨੂੰ ਵਧੀਆ ਲੱਗੂਗਾ, ਕਿਉਂਕਿ ਉਹ ਸਕਰੀਨ 'ਤੇ ਤੁਸੀਂ ਉਹ ਕਰੈਕਟਰ ਨੂੰ ਗਾਲ ਕੱਢ ਰਹੇ, ਮੈਨੂੰ ਨਹੀਂ ਕੱਢ ਰਹੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਬਿਲਕੁਲ ਸਰ, ਬਿਲਕੁਲ ਜੀ ਬਿਲਕੁਲ।
ਮੈਨੂੰ ਕੱਢਣੀ ਤਾਂ ਬਾਹਰ ਆ ਕੇ ਕੱਢ ਕੇ ਦਿਖਾਓ।
ਤੇ ਸਰ ਬਹੁਤ ਨਾ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਵੀ ਤੁਸੀਂ ਐਕਟਿੰਗ ਦੇ ਨਾਲ ਨਾਲ ਐਜ਼ ਏ ਮਿਊਜ਼ਿਕ ਡਾਇਰੈਕਟਰ ਵੀ ਹੋ, ਬਹੁਤ ਘੱਟ ਲੋਕ ਜਾਣਦੇ ਆ ਜੀ।
ਹਾਂ ਜੀ।
ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟਰੀ ਦੇ ਵਿੱਚ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ, ਉਹਨਾਂ ਨੂੰ ਮੂਹਰੇ ਲੈ ਕੇ ਆਉਣ ਵਾਲੇ ਤੁਸੀਂ ਹੋ।
ਨਹੀਂ, ਮੈਂ ਕੌਣ ਹੁੰਦਾ ਭਰਾ?
ਨਹੀਂ ਫਿਰ ਵੀ ਤੁਹਾਡੀ ਇੱਕ ਮੰਨ ਲਓ ਕਿਰਪਾ ਰਹੀ।
ਉਹ ਇਸ ਟੀਮ ਵਰਕ ਹੁੰਦਾ ਇੱਕ ਹੈ ਨਾ, ਅਤੇ ਕਰਨ ਵਾਲਾ ਉਹ ਉੱਪਰ ਵਾਲਾ ਬਾਬਾ।
ਹਾਂਜੀ ਹਾਂਜੀ ਹਾਂਜੀ।
ਸੋ ਆਪਾਂ
ਤੇ ਕੀ ਸੀਨ ਸੀਗੇ ਸਰ ਉਹ ਜੀ ਉਦੋਂ ਉਸ ਸਮੇਂ ਜਦੋਂ ਸ਼ੁਰੂਆਤ ਹੋਈ ਹੈ ਜੀ, ਤੁਸੀਂ ਨਾਲ ਰਹੇ ਹੋ?
ਹਾਂ, ਸ਼ੁਰੂਆਤ ਬਾਬਾ ਦੀ ਕਿਰਪਾ ਨਾਲ ਫਸਟ ਉਹਨਾਂ ਦੀ ਐਲਬਮ ਸੀਗੀ, ਉਹ ਅਸੀਂ ਇਕੱਠਿਆਂ ਨੇ ਕੀਤੀ ਸੀਗੀ, ਤੂੰ ਮੇਰੀ ਮਿਸ ਇੰਡੀਆ।
ਹਾਂਜੀ ਹਾਂਜੀ, ਠੀਕ ਹੈ ਜੀ,
ਸੋ ਵਧੀਆ ਐਕਸਪੀਰੀਅੰਸ ਸੀਗਾ। ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ, ਸੋ ਜਲਵਾ ਹੀ ਸੀ ਉਹ, ਕਿਆ ਬਾਤ ਹੈ
ਬੱਲੇ ਬੱਲੇ। ਜ਼ਿੰਦਗੀ ਦੇ ਬਾਈ ਤੁਸੀਂ ਬਹੁਤ ਇਸ ਤਰ੍ਹਾਂ ਦੇ ਜਿਹੜੇ ਮੰਨ ਲਓ ਹਾਲਾਤ ਦੇਖੇ ਨਾ, ਚੰਗਾ ਵੀ ਦੇਖਿਆ, ਮਾੜਾ ਵੀ ਦੇਖਿਆ, ਇੰਜੋਏ ਵਾਲੇ ਵੀ ਬਹੁਤ ਦੇਖੇ ਤੁਸੀਂ।
ਜੀ।
ਜਿਵੇਂ ਹੁਣ ਐਜ ਏ ਵਿਲਨ ਦੇ ਰੋਲ ਦੇ ਵਿੱਚ ਤੁਸੀਂ ਆ ਰਹੇ ਹੋ ਜੀ, ਇੱਕ ਟਾਈਮ ਤੁਸੀਂ ਭੰਗੜੇ ਦੇ ਵਿੱਚ ਮੈਡਲ ਜਿੱਤੇ ਨੇ, ਤੇ ਸਰ ਆਪਾਂ ਉਹ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੀ ਕਰੀਏ, ਤੇ ਉਹ ਕਿਹੜੇ ਸੰਨ ਦੀ ਗੱਲ ਸੀ, ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ?
ਜੀ। ਆਹ ਬੜਾ ਸੁਨਹਿਰੀ ਦੌਰ ਸੀਗਾ ਵੀਰੇ ਉਹ। 87 ਤੋਂ ਸਟਾਰਟ ਹੋਇਆ ਭੰਗੜੇ ਦਾ ਉਹ ਸਫ਼ਰ, ਚੱਲਿਆ ਕੋਈ 94 ਤੱਕ।
ਠੀਕ ਹੈ ਜੀ,
ਉਹਦੇ 'ਚ ਮੈਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਵੀ ਰਿਹਾ, ਉਸ ਤੋਂ ਬਾਅਦ ਮਹਿੰਦਰਾ ਕਾਲਜ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਲਗਾਤਾਰ 8 ਸਾਲ ਭੰਗੜਾ ਪਾਇਆ ਮੈਂ ਉਹ, ਅਤੇ ਉਹ 'ਚੋਂ 7 ਗੋਲਡ ਨੇ, ਇੰਟਰਜ਼ੋਨ ਨੇ, ਇੰਟਰਵਰਸਿਟੀਆਂ ਨੇ। ਅਤੇ ਉਹ ਵਾਕਈ ਬਹੁਤ ਵਧੀਆ ਦੌਰ ਸੀ। ਉਹ 'ਚ ਮੇਰੇ ਨਾਲ ਹੀਰੇ ਹੀ ਬੰਦੇ ਸੀਗੇ। ਭਰਾ ਮੇਰਾ ਹਰਜੀਤ ਹੁਸ਼ਿਆਰਪੁਰ ਤੋਂ, ਪਾਲੀ ਧਨੌਲਾ, ਰਾਜੂ ਖੰਨਾ, ਰੋਹੀ, ਕਾਂਚੀ, ਰੂਬੀ।
ਹਾਂਜੀ
ਸੋ ਕਿਆ ਹੀ ਬਾਤ ਆ ਉਹ। ਨਹੀਂ ਮੈਂ ਹੁਣ ਵੀ ਮੈਨੂੰ, ਪਰ ਮੈਨੂੰ ਲੱਗਦਾ ਨਹੀਂ ਕਿ ਇੰਨਾ ਟਾਈਮ ਹੋ ਗਿਆ ਮੈਨੂੰ ਕਾਲਜ ਛੱਡੇ ਨੂੰ, ਕਿਉਂਕਿ ਉਹ ਸਾਰੇ ਹੀ ਭਰਾ ਮੇਰੇ ਅੱਜ ਵੀ ਇਨ ਟੱਚ ਨੇ। ਸੋ ਅਸੀਂ ਭੰਗੜੇ ਦੇ ਸਿਰ 'ਤੇ ਦੁਨੀਆ ਘੁੰਮੀ ਆ, ਪੂਰਾ ਇੰਡੀਆ ਘੁੰਮਿਆ, ਉਸ ਤੋਂ ਬਾਅਦ ਬਹੁਤ ਸਾਰੇ ਮੁਲਕ ਦੇਖੇ, ਦਿਖਾਏ ਬਾਬਾ ਜੀ ਨੇ। ਅਤੇ ਬਟ ਉਹ ਮੈਂ ਮਿਸ ਕਰਦਾ ਉਹ ਦਿਨਾਂ ਨੂੰ, ਕਿਉਂਕਿ ਵਾਕਈ ਉਹ ਇੱਕ ਜਲਵਾ ਹੋ ਰਿਹਾ ਸੀ ਭੰਗੜੇ ਦਾ ਨਾ ਜਿਹੜਾ, ਉਹ ਦੁਨੀਆ ਹੋਰ ਸੀਗੀ। ਬਟ ਅੱਜ ਇਹ ਭੰਗੜੇ ਦਾ ਥੋੜ੍ਹਾ ਜਿਹਾ ਇੱਕ ਲੈਵਲ ਕੁਛ ਵਿਆਹਾਂ 'ਚ ਨੱਚਣ ਗਾਉਣ ਕਰਕੇ ਡਿਫਰੈਂਟ ਹੋ ਗਿਆ। ਸਾਡੇ ਵੇਲੇ ਤਾਂ ਇੱਕ ਤਰ੍ਹਾਂ ਦਾ ਇੱਕ ਸਪੋਰਟਸ ਹੀ ਸੀਗਾ ਭੰਗੜਾ ਵੀ ਨਾ। ਉਹਨਾਂ ਨੇ ਯੂਨੀਵਰਸਿਟੀ 'ਚ ਇੱਕ ਅਲੱਗ ਜਿਹੀ ਇਹਨਾਂ ਦੀ ਟੌਰ ਹੁੰਦੀ ਸੀਗੀ ਕਿ ਅੱਛਾ ਯਾਰ ਉਹ ਭੰਗੜੇ ਵਾਲੇ ਨੇ, ਹੈ ਨਾ।
ਜੀ ਬਿਲਕੁਲ, ਕਿਆ ਬਾਤ
ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ। ਬਟ ਸਾਡੇ ਮੇਰੇ ਲਈ ਪ੍ਰਾਊਡ ਦੀ ਗੱਲ ਹੈ, ਪ੍ਰਾਊਡ ਆਫ ਕਿ ਮੈਂ ਭੰਗੜੇ ਦਾ ਉਹ ਜਿਹੜੇ ਉਹ ਲਾਈਫ ਹੈ, ਇਹ ਉਹ ਜਿਉਂਈ ਹੈ ਮੈਂ।
ਜੀ, ਬਿਲਕੁਲ। ਸਰ ਬਹੁਤ ਘੱਟ ਲੋਕ ਇਹ ਗੱਲ ਜਾਣਦੇ ਆ ਜੀ, ਅੱਜ ਸਾਡੀ ਪੰਜਾਬੀ ਇੰਡਸਟਰੀ ਦੇ ਜਿਹੜੇ ਕਮੇਡੀ ਕਿੰਗ ਨੇ ਬੀਨੋ ਢਿੱਲੋਂ ਸਰ, ਵੀ ਉਹ ਵੀ ਤੁਹਾਡੇ ਨਾਲ ਭੰਗੜੇ 'ਚ ਰਹੇ ਨੇ।
ਜੀ।
ਬਹੁਤ ਘੱਟ ਲੋਕਾਂ ਨੂੰ ਪਤਾ ਇਹ ਗੱਲ ਦਾ, ਅੱਜ ਜ਼ਰੂਰ ਸਾਹਮਣਾ ਬਣਦਾ ਜੀ ਉਹ ਚੀਜ਼ ਦਾ।
ਹਾਂ, ਅਸੀਂ ਇਕੱਠਿਆਂ ਨੇ 8 ਸਾਲ ਇੱਕ ਟੀਮ 'ਚ ਵੀ ਭੰਗੜਾ ਪਾਇਆ। ਯੂਨੀਵਰਸਿਟੀ ਦੀ ਜਿਹੜੀ ਸਾਡੀ ਕੰਬਾਈਨਡ ਟੀਮ ਹੁੰਦੀ ਸੀ, ਉਹ 'ਚ ਇਕੱਠੇ ਸੀਗੇ। ਅਦਰਵਾਈਜ਼ ਅਸੀਂ ਕੰਪੀਟੀਟਰ ਵੀ ਰਹੇ ਹਾਂ। ਉਹ ਧੂਰੀ ਤੋਂ ਆਉਂਦੇ ਰਹੇ ਨੇ ਕੰਪੀਟੀਸ਼ਨ ਦੇ ਵਿੱਚ ਅਤੇ ਮੈਂ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਤੋਂ, ਫਿਰ ਉਹ ਯੂਨੀਵਰਸਿਟੀ ਵੱਲੋਂ ਅਤੇ ਮੈਂ ਮਹਿੰਦਰਾ ਕਾਲਜ ਵੱਲੋਂ। ਫਿਰ ਅਸੀਂ ਇੱਕ ਟੀਮ ਦੇ ਵਿੱਚ ਵੀ ਇਕੱਠੇ ਪਰਫੋਰਮ ਕੀਤਾ। ਫੈਸਟੀਵਲ ਆਫ ਇੰਡੀਆ ਸਾਡਾ ਜਰਮਨੀ ਹੋਇਆ ਸੀਗਾ 91 'ਚ, ਰਸ਼ੀਆ, ਉਹ ਇੰਗਲੈਂਡ, ਉਹ 'ਚ ਵੀ ਅਸੀਂ ਇਕੱਠੇ ਸੀਗੇ।
ਬਿਲਕੁਲ,
ਸੋ ਮੈਨੂੰ ਉਸ ਟਾਈਮ ਵੀ ਆਹੀ ਸੀ ਜੋ ਅੱਜ ਫਿਲਮਾਂ 'ਚ ਜਿਹੜੀ ਕਾਮੇਡੀ ਹੈ, ਉਹ ਸਾਡਾ ਪੂਰਾ ਫੁੱਲ ਟਾਈਮ ਐਂਟਰਟੇਨਰ ਸੀਗਾ ਅਤੇ ਅੱਜ ਵੀ ਉਵੇਂ ਦਾ ਹੀ ਹੈ ਜਿਵੇਂ ਉਹ ਕਾਲਜ ਵੇਲੇ ਸੀਗਾ।
ਹਾਂਜੀ, ਠੀਕ ਹੈ ਜੀ। ਤੇ ਸਰ ਕੋਈ ਯਾਦਗਾਰੀ ਐਸੀ ਹਰਕਤ ਬਾਈ ਦੀ ਕਮੇਡੀ ਕੋਈ ਜਿਹੜੀ ਜਦ ਅਕਸਰ ਜਿਹੜੇ ਡਾਇਲੋਗ ਬੋਲਦੇ ਸੀ ਉਦਾਂ ਦੀ ਕੋਈ ਕੋਈ ਇੱਕ ਜਿਹੜਾ ਤੁਹਾਡੇ ਯਾਦ?
ਇੱਕ ਹੋਵੇ ਤਾਂ ਦੱਸਾਂ, ਉਹਦਾ ਟਿਕਦਾ ਹੀ ਨਹੀਂ ਸੀ ਨਾ।
ਹਾਂਜੀ, ਅੱਛਾ, ਟਿਕਦੇ ਹੀ ਨਹੀਂ ਸੀਗਾ, ਲਗਾਤਾਰ ਬਾਈ ਦੀ ਚੱਲਦੀ ਸੀ ਕਮੇਡੀ ਇਦਾਂ ਹੀ।
ਨਾ ਨਾ ਮਤ ਇਹ ਮੈਨੂੰ ਪੁੱਛ ਸਕਦਾ ਸੀ ਵੀ ਕਦੋਂ ਸੀਰੀਅਸ ਕਦੋਂ ਹੋਇਆ ਹੋਊਗਾ, ਵੀ ਉਹ ਯਾਦ ਕਰਕੇ ਦੱਸ।
ਚਲੋ ਸੀਰੀਅਸ ਦੱਸ ਦਿਓ, ਸੀਰੀਅਸ ਕਦੋਂ ਹੋਏ ਉਹ?
ਸੀਰੀਅਸ ਕਦੇ ਹੁੰਦਾ ਹੀ ਨਹੀਂ ਉਹ।
ਸੀਰੀਅਸ ਕਦੇ ਹੁੰਦਾ ਨਹੀਂ ਬਾਈ, ਬਿਲਕੁਲ, ਕਿਉਂਕਿ ਉਹਨਾਂ ਦਾ ਕੰਮ ਹੈ, ਉਹਨਾਂ ਦਾ ਰੋਟੀ ਟੁੱਕੀ ਐਸੀ ਚੀਜ਼ ਦੇ ਉੱਪਰ ਹੈ ਤੇ ਬਾਕੀ ਕੁਦਰਤ ਵੱਲੋਂ ਬਖਸ਼ਿਸ਼ ਉਹਨਾਂ ਨੂੰ।
ਓ ਵਾਹਿਗੁਰੂ, ਕਿਆ ਬਾਤ ਹੈ।
ਤੇ ਇੱਕ ਸਰ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਵੀ ਜਿਹੜੇ ਆਪਣੇ ਆਰਟਿਸਟ ਨੇ ਹੌਬੀ ਧਾਲੀਵਾਲ ਸਾਹਿਬ, ਉਹਨਾਂ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇੱਕ ਟਾਈਮ ਕਿਸ ਤਰ੍ਹਾਂ ਦਾ ਉਹਨਾਂ ਨੇ ਰੂਪ ਲਿਆ ਸੀ, ਅੱਜ ਕੀ ਰੂਪ ਦੇ ਵਿੱਚ ਨੇ ਜੀ।
ਹਾਂਜੀ, ਹੌਬੀ ਬਾਈ ਮੇਰੇ ਤੋਂ ਸੀਨੀਅਰ ਨੇ, ਹੈ ਨਾ, ਉਹ 2-3 ਸਾਲ ਮੇਰੇ ਤੋਂ ਅੱਗੇ ਸੀਗੇ ਯੂਨੀਵਰਸਿਟੀ 'ਚ।
ਹਾਂਜੀ
ਮੇਰੇ ਕਾਲਜ ਯੂਨੀਵਰਸਿਟੀ ਆਉਣ ਤੋਂ ਪਹਿਲਾਂ ਉਹ ਮੇਰੇ ਖਿਆਲ ਪਾਸ ਆਊਟ ਹੋ ਚੁੱਕੇ ਸੀਗੇ।
ਹਾਂਜੀ ਹਾਂਜੀ,
ਉਹ ਦੌਰ ਉਹਨਾਂ ਨਾਲ ਚਲੋ ਵੈਸੇ ਮਿਲਦੇ ਰਹੇ ਉਸ ਟਾਈਮ ਵੀ। ਅਤੇ ਉਸ ਤੋਂ ਬਾਅਦ ਇੱਕ ਅਸੀਂ ਗਾਣਾ ਵੀ ਕੀਤਾ ਸੀ ਇਕੱਠਿਆਂ ਨੇ, ਕੈਟਰਿੰਗ ਕੰਪਨੀ 'ਚ ਸੀਗਾ ਉਹਨਾਂ ਦਾ, ਸਾਡੇ ਪਿੰਡ ਆਈ ਤੈਨੂੰ ਚੂਰੀਆਂ ਖਵਾਵਾਂਗੇ ਸ਼ਾਇਦ, ਹਾਂ ਇਹ ਸੀ। ਉਹ ਅਸੀਂ ਰਿਕਾਰਡ ਵੀ ਕੀਤਾ ਸੀਗਾ ਅਤੇ ਸ਼ੂਟ ਵੀ ਕੀਤਾ ਸੀ ਉਹਨਾਂ ਦੇ ਪਿੰਡ ਹੀ।
ਠੀਕ ਹੈ ਜੀ,
ਉਹ ਵੀ ਇੱਕ ਯਾਦਗਾਰ ਹੈ। ਉਸ ਤੋਂ ਬਾਅਦ ਫਿਰ ਹੁਣ ਉਹਨਾਂ ਨਾਲ ਦੁਬਾਰਾ ਫਿਲਮਾਂ ਦੇ ਵਿੱਚ 2-3 ਸਾਡੀਆਂ ਅੱਗੇ ਆ ਰਹੀਆਂ ਨੇ, ਉਹ 'ਚ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ। ਬਹੁਤ ਹੀ ਨਿੱਘੇ ਸੁਭਾਅ ਦਾ ਬਾਈ ਹੈਗਾ ਸਾਡਾ ਹੌਬੀ ਧਾਲੀਵਾਲ, ਯਾਰਾਂ ਦਾ ਯਾਰ ਹੈ, ਦਿਲਦਾਰ ਬੰਦਾ।
ਕਿਆ ਬਾਤ ਜੀ, ਕਿਆ ਬਾਤ। ਜਿੱਦਾਂ ਤੁਸੀਂ ਸਰ ਫਿਲਮਾਂ ਦੇ ਵਿੱਚ ਜਦੋਂ ਕੰਮ ਕਰਦੇ ਹੋ ਤੁਸੀਂ ਮੂਵੀ ਦੇ ਵਿੱਚ, ਤੇ ਤੁਹਾਡੇ ਨਾਲ ਕਰੈਕਟਰ ਇਦਾਂ ਹੁੰਦੇ ਆ ਕਿ ਜਿੱਦਾਂ ਕਮੇਡੀ, ਜਿੱਦਾਂ ਗੁਰਮੀਤ ਸਾਜਨ ਭਾਜੀ ਹੋ ਗਏ ਤੇ ਸਰਦਾਰ ਸੋਈ ਸਾਹਿਬ ਹੋ ਗਏ, ਇਦਾਂ ਦੇ ਬੜੇ ਘੈਂਟ ਘੈਂਟ ਤੁਹਾਡੇ ਨਾਲ ਕਰੈਕਟਰ ਰਹਿੰਦੇ ਨੇ ਜੀ। ਕੋਈ ਇਦਾਂ ਦੀ ਘੈਂਟ ਜੀ ਗੱਲ ਜਿਹੜੀ ਹਮੇਸ਼ਾ ਯਾਦ ਰਹਿੰਦੀ ਹੈ ਵੀ ਉਹ ਕਰਦੇ ਇਦਾਂ ਕੋਈ ਚੀਜ਼ ਹੈ?
ਨਹੀਂ, ਇੱਦਾਂ ਦੀ ਕੋਈ ਨਹੀਂ, ਮੈਂ ਤਾਂ ਹਰ ਇੱਕ ਮੋਮੈਂਟ ਵੈਸੇ ਇੰਜੋਏ ਕਰਦਾ। ਸਵੇਰੇ ਤੁਸੀਂ ਜਦੋਂ ਆਏ ਸੀਗੇ ਤਾਂ ਵੈਨਿਟੀ 'ਚ ਬਾਈ ਸਾਜਨ ਹੋਣੀ ਬੈਠੇ ਸੀ ਤੇ ਸੰਜੂ ਸੋਲੰਕੀ ਵੀ ਉਹ <laughs> ਕਿਆ ਬਾਤ ਉਹਨਾਂ ਦੀ ਟਾਈਮਿੰਗ ਕਿਆ ਹੈ, ਆਪਾਂ ਉਨੀ ਦੇਰ 'ਚ ਹੱਸਣੋਂ ਤਾਂ ਹਟੇ ਨਹੀਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ, ਹਾਂ ਨਹੀਂ ਬਿਲਕੁਲ ਸਰ, ਬਿਲਕੁਲ ਜੀ,
ਉਹਨਾਂ ਦੇ 5 ਤੇ 5 ਆਏ ਯਾਰ, ਅਸੀਂ 5 ਤੇ ਮੇਰਾ ਜੀਅ ਤਾਂ ਕੀਤਾ ਸੀ ਮੈਂ ਰਿਕਾਰਡ ਕਰ ਲਾਂ ਇਹ ਚੀਜ਼ਾਂ ਲਾਈਵ।
ਕਿਆ ਬਾਤ ਜੀ। ਤੇ ਤੁਹਾਨੂੰ ਦੋਸਤੋ ਮੈਂ ਦੱਸਦਾ ਗੱਲ, ਜਦੋਂ ਅਸੀਂ ਭਾਜੀ ਹੁਣਾਂ ਦੇ ਕੋਲ ਆਏ ਆ, ਗੁਰਮੀਤ ਸਾਜਨ ਹੋਣੀ, ਮੰਨ ਲਓ ਇੱਕ ਸਲੰਕੀ ਭਾਜੀ ਸਾਡੇ ਇੱਥੇ ਬੈਠੇ ਸੀਗੇ, ਆਰਟਿਸਟ ਨੇ ਬੜੇ ਘੈਂਟ। ਤੇ ਤੁਸੀਂ ਇਹ ਮੰਨ ਲਓ ਵੀ ਪਰਦੇ ਤੇ ਤਾਂ ਜਿਹੜੀ ਕਮੇਡੀ ਕਰਨੀ ਕਰਨੀ ਆ ਉਹਨਾਂ ਨੇ, ਤੇ ਬਿਨਾਂ ਪਰਦੇ ਤੋਂ ਵੀ ਤੁਸੀਂ ਆਈਡੀਆ ਲਾ ਲਓ ਭਾਜੀ ਹੋਣੀ ਕਿੱਦਾਂ ਹੱਸ ਰਹੇ ਨੇ, ਵੀ ਉਹ ਇਦਾਂ ਹੀ ਚੱਲਦੇ ਆ ਸਾਰੇ, ਹਨਾ, ਬੜਾ ਜੀ ਲੱਗਿਆ ਰਹਿੰਦਾ।
ਸਾਜਨ ਭਾਈ ਤਾਂ ਮੇਕਅਪ ਕਰ ਰਹੇ ਸੀ, ਉਹ ਮੇਕਅਪ ਆਰਟਿਸਟ ਸਾਡੇ, ਤੇ ਉਹ ਮੇਕਅਪ ਕਰ ਰਹੇ ਨੇ।
ਹਾਂਜੀ ਹਾਂਜੀ,
ਉਹ ਕਹਿੰਦੇ ਕੀ ਕਰੀ ਜਾਂਦੇ? ਕਹਿੰਦੇ ਮੇਕਅਪ ਕਰ ਰਿਹਾ। ਕਹਿੰਦਾ ਤੂੰ ਮੇਕਅਪ ਨਹੀਂ ਕਰ ਰਿਹਾ, ਮੇਰੇ ਤੇ ਐਕਸਪੈਰੀਮੈਂਟ ਕਰ ਰਿਹਾ ਤੂੰ, ਕਹਿੰਦਾ ਕੋਈ।
ਬਿਲਕੁਲ ਜੀ ਬਿਲਕੁਲ। ਤੇ ਭਾਜੀ ਹੁਣ ਜਿੱਦਾਂ ਤੁਸੀਂ ਮੈਟਲ ਫਿਲਮ ਦੇ ਵਿੱਚ ਵੀ ਆਏ ਹੋ ਜੀ, ਹਨਾ ਜੀ, ਉਹ 'ਚ ਤੁਹਾਡਾ ਪੁਲਿਸ ਮੁਲਾਜ਼ਮ ਦਾ ਰੋਲ ਆ ਜੀ, ਤੇ ਸਰ ਫਿਰ ਡਾਇਲੋਗ ਹੋ ਜੇ ਇੱਕ ਅੱਧਾ ਜੀ।
ਹਾਂ ਹਾਂਜੀ, ਉਹਦੇ 'ਚ ਇੱਕ ਡਾਇਲੋਗ ਕੱਟਿਆ ਗਿਆ ਜਦੋਂ ਜੈ ਰੰਧਾਵਾ ਨੂੰ ਥਾਣੇ ਦੇ ਵਿੱਚ ਜਦੋਂ ਕੁੱਟ ਰਿਹਾ ਮੈਂ ਉਹਨੂੰ, ਟੌਰਚਰ ਚੱਲ ਰਿਹਾ, ਉਹ 'ਚ ਇੱਕ ਸੀਗਾ ਜਦੋਂ ਕੁੱਟਦੇ ਕੁੱਟਦੇ ਤੁਹਾਨੂੰ ਪਤਾ ਉਹ 'ਚ ਉਹਨੂੰ ਸੁਣਦਾ ਨਹੀਂ ਹੈ, ਹੈ ਨਾ, ਅਤੇ ਉਹਨੂੰ ਫਿਰ ਬੜਾ ਸਿਰ ਤੋਂ ਥੱਲੇ ਫੜਦਾ ਤੇ ਐਨ ਕਲੋਜ਼ ਉਹਦੇ ਕਰਕੇ ਕਹਿੰਦਾ ਸਾਲਿਆ ਸੁਣਦਾ ਤੈਨੂੰ ਹੈ ਨਹੀਂ ਅਤੇ ਬੋਲਣ ਜੋਗਾ ਅੱਜ ਤੈਨੂੰ ਮੈਂ ਛੱਡਦਾ ਨਹੀਂ, ਕਹਿੰਦਾ।
ਅੱਛਾ ਜੀ, ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ, ਹਾਂਜੀ। ਆਏ ਆਏ, ਠੀਕ ਹੈ ਜੀ।
ਸੋ ਉਹ ਕੱਟਿਆ ਗਿਆ ਡਾਇਲੋਗ ਉਹਦੇ 'ਚੋਂ।
ਅੱਛਾ ਜੀ,
ਅਤੇ ਬਸ ਉਹ ਹੈ ਇਸ ਤਰ੍ਹਾਂ ਦੇ ਹੋਰ ਵੀ ਹੁੰਦੇ ਨੇ।
ਹਾਂ ਬੜੇ ਘੈਂਟ ਤੁਹਾਡੀ ਮੰਨ ਲਓ ਜੀ, ਉਹ 'ਚ ਤੁਹਾਡੀ ਲੁੱਕ ਵੀ ਵੱਖਰੀ ਦਿਖਾਈ ਗਈ ਹੈ ਜੀ।
ਹਾਂ,
ਤੇ ਕਦੇ ਸਰ ਇਦਾਂ ਹੋਇਆ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਆਉਂਦੇ ਆ ਤਾਂ ਆਮ ਲੋਕ ਜਦੋਂ ਪਛਾਣਦੇ ਆ, ਫੋਟੋ ਵਗੈਰਾ ਵੀ ਕਰਦੇ ਆ, ਕਈ ਵਾਰ ਦੱਸਣਾ ਵੀ ਪੈ ਜਾਵੇ ਵੀ ਨਹੀਂ ਯਾਰ ਮੈਂ ਉਹੀ ਆ, ਕਈ ਵਾਰ ਇਹ ਵੀ ਹੋ ਜਾਂਦਾ।
ਨਹੀਂ, ਮੈਂ ਦੋ ਤਿੰਨ ਦੌਰ ਦੇਖੇ ਨੇ ਵੀਰੇ।
ਕਦੇ ਇਦਾਂ ਹੋਇਆ ਜਿੱਦਾਂ ਤੁਹਾਡੀ ਲੁੱਕ ਚੇਂਜ ਹੁੰਦੀ ਰਹਿੰਦੀ ਹੈ ਜਿੱਦਾਂ?
ਮੈਂ ਪਿੰਡ ਪਹਿਰਾ ਲੱਗਦਾ ਦੇਖਿਆ, ਉਸ ਤੋਂ ਬਾਅਦ ਮੈਨੂੰ ਆਲਮੋਸਟ ਸਾਰੇ ਜਾਣਦੇ ਸੀ, ਪਹਿਚਾਣਦੇ ਸੀਗੇ। ਉਹ ਤੋਂ ਬਾਅਦ ਇੱਕ ਦੌਰ ਆਇਆ ਖਾਲੀ, ਕਾਫੀ ਦੇਰ ਕੋਈ ਕੰਮ ਨਹੀਂ ਆਇਆ ਹੈਗਾ, ਲੋਕਾਂ ਨੇ ਪਛਾਣਨਾ ਛੱਡਤਾ। ਮੈਨੂੰ ਤਾਂ ਵੀ ਕੋਈ ਫਰਕ ਨਹੀਂ, ਮੈਨੂੰ ਜਦੋਂ ਮਿਲਦੇ ਸੀ ਤਾਂ ਵੀ ਕੋਈ ਫਰਕ ਨਹੀਂ, ਕਿਉਂਕਿ ਜ਼ਮੀਨ 'ਤੇ ਹੀ ਰਹਿਣਾ, ਠੀਕ ਹੈ ਨਾ, ਹਵਾ 'ਚ ਆਉਣਾ ਕਦੇ।
ਬਿਲਕੁਲ ਸਰ ਬਿਲਕੁਲ।
ਅਤੇ ਉਸ ਤੋਂ ਬਾਅਦ ਹਸ਼ਰ ਵਾਲਾ ਵੇਲਾ ਆਇਆ, ਫੇਰ ਲੋਕਾਂ ਨੇ ਘੋੜੇ ਸ਼ੂਟਰ ਨੂੰ ਜਾਣਨ ਲੱਗ ਗਏ। ਸੋ ਇਹ ਦੌਰ ਚੱਲਦੇ ਰਹਿੰਦੇ ਨੇ, ਕੋਈ ਪਛਾਣਦਾ ਕੋਈ ਨਹੀਂ ਪਛਾਣਦਾ। ਜਿਹੜੇ ਪਛਾਣਦੇ ਨੇ ਉਹਨਾਂ ਨੂੰ ਬਹੁਤ ਸਾਰਾ ਪਿਆਰ, ਜਿਹੜੇ ਨਹੀਂ ਪਛਾਣਦੇ ਉਹਨਾਂ ਦਾ ਕੀ ਕਸੂਰ ਹੈ।
ਜਦੋਂ ਸਰ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ ਜੀ, ਤੁਸੀਂ ਐਜ ਏ ਐਕਟਰ ਆਏ ਸੀਗੇ ਜਾਂ ਫਿਰ ਐਜ ਏ ਮਿਊਜ਼ਿਕ ਡਾਇਰੈਕਟਰ ਆਏ ਸੀਗੇ?
ਮੈਂ ਸ਼ੁਰੂਆਤ ਜਦੋਂ ਸੋਚਿਆ ਸੀ, ਜਦ ਤਾਂ ਮੈਂ ਐਕਟਿੰਗ ਬਾਰੇ ਹੀ ਸੋਚਿਆ ਸੀਗਾ ਕਿ ਵਿਲਨ ਬਣਨਾ, ਨੈਗੇਟਿਵ ਹੈ ਨਾ ਕਰੈਕਟਰ ਕਰਨੇ ਨੇ।
ਜੀ। ਹਾਂਜੀ
ਸੋ ਉਹ ਉਹਨਾਂ ਦੀ ਸ਼ੁਰੂਆਤ ਕਰਦੇ ਕਰਦੇ ਮੈਂ ਭੰਗੜੇ ਵੱਲ ਥੋੜ੍ਹਾ ਜਿਹਾ ਉਸ ਫੀਲਡ ਨੂੰ ਚਲੇ ਗਿਆ।
ਹਾਂਜੀ
ਉਹ 'ਚ ਫਿਰ ਇੰਨਾ ਕੁ ਵੜਿਆ, 8-9 ਸਾਲ ਪਤਾ ਹੀ ਨਹੀਂ ਲੱਗਿਆ ਕਿਵੇਂ ਨਿਕਲ ਗਏ, ਕਿਉਂਕਿ ਉਹ ਦੁਨੀਆ ਹੋਰ ਸੀਗੀ।
ਜੀ
ਉਹ ਕਰਦੇ ਕਰਦੇ ਫਿਰ ਮੈਂ ਮਿਊਜ਼ਿਕ ਲਾਈਨ ਦੇ ਵਿੱਚ, ਉਹ ਵੀ ਸ਼ੌਂਕ ਸੀਗਾ ਸ਼ੁਰੂ ਤੋਂ, ਕਿਉਂਕਿ ਮੈਂ ਹਾਰਮੋਨੀਅਮ ਵਗੈਰਾ ਪਹਿਲਾਂ ਤੋਂ ਪਲੇਅ ਕਰ ਰਿਹਾ ਸੀਗਾ, ਕੁਦਰਤੀ ਸੀਗੀ ਇਹ ਬਾਬਾ ਜੀ ਦੀ ਬਖਸ਼ਿਸ਼। ਅਤੇ ਫਿਰ ਮਿਊਜ਼ਿਕ ਕੈਟਰਿੰਗ ਕੰਪਨੀ ਚਲੇ ਗਿਆ, ਉੱਥੇ ਕਿੰਨੇ ਸਾਲ, 8-9 ਸਾਲ ਮੈਂ ਉਹਨਾਂ ਨਾਲ ਕੰਮ ਕੀਤਾ।
ਜੀ।
ਸੋ ਨਾਲ ਨਾਲ ਫਿਰ ਫਿਲਮਾਂ ਤੋਂ ਦੂਰੀ ਹੋ, ਕਿਉਂਕਿ ਬਿਹਾਈਂਡ ਦਾ ਕੈਮਰਾ ਹੀ ਕਈ ਸਾਲ ਨਿਕਲ ਗਏ।
ਉਹ ਸਿੱਖਦੇ ਸਿਖਾਉਂਦੇ ਨਿਕਲ ਗਏ। ਐਜ਼ ਐਨ ਐਡੀਟਰ ਵੀ ਕੰਮ ਕੀਤਾ, ਹੋਰ ਵੀ ਰਿਕਾਰਡਿਸਟ ਵੀ, ਸਾਰੀ ਜੋਬਸ ਕੀਤੀਆਂ। ਅਤੇ ਉਸ ਤੋਂ ਬਾਅਦ ਹਸ਼ਰ ਵਾਲਾ, ਹਸ਼ਰ ਤੋਂ ਬਾਅਦ 10 ਸਾਲ ਬਾਅਦ ਫਿਰ ਅੱਛਾ ਫਿਰ ਕੁਛ ਆਏ, ਮੇਰੇ ਕੋਲ ਪੋਜ਼ੀਟਿਵ ਕਰੈਕਟਰ ਆਏ ਹਸ਼ਰ ਤੋਂ ਬਾਅਦ, ਬਟ ਮੈਂ ਉਹ ਕੀਤੇ ਨਹੀਂ ਹੈਗੇ, ਉਹ ਮੈਂ ਜਵਾਬ ਦਿੱਤੇ। ਹੁਣ ਪਤਾ ਨਹੀਂ ਉਹ ਮੇਰੇ ਲਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ, ਮੈਨੂੰ ਨਹੀਂ ਪਤਾ ਕਿ ਉਹ ਟਾਈਮ ਨਿਕਲ ਗਿਆ। ਬਟ ਮੈਂ ਵੇਟ ਕਰ ਰਿਹਾ ਸੀ ਕੋਈ ਵਿਲਨ ਲਈ ਮੈਨੂੰ ਬੁਲਾਊਗਾ। ਸੋ ਵਿਲਨ ਲਈ ਹੁਣ ਫਿਰ ਮੈਡਲ ਵੇਲੇ ਉਹ ਕਰੈਕਟਰ ਮਿਲਿਆ ਆ ਕੇ, ਅਤੇ ਉਸ ਤੋਂ ਬਾਅਦ ਆਪਾਂ ਹੁਣ ਸੰਗਰਾਂਦ ਦੇ ਸੈੱਟ 'ਤੇ ਹਾਂ ਜੀ।
ਕਿਆ ਬਾਤ ਜੀ, ਕਿਆ ਬਾਤ। ਬਿਲਕੁਲ ਜੀ। ਤੇ ਵੱਡੀ ਗੱਲ ਦੋਸਤੋ ਇਹ ਅੱਜ ਸੰਗਰਾਂਦ ਮੂਵੀ ਦਾ ਜਿਹੜਾ ਸੈੱਟ ਲੱਗਿਆ ਸੀ, ਸ਼ੂਟ ਉੱਥੇ ਚੱਲ ਰਿਹਾ। ਭਾਜੀ ਹੁਣਾਂ ਦਾ ਬੜੀ ਘੈਂਟ ਚੀਜ਼ ਭਾਜੀ ਲੈ ਕੇ ਆ ਰਹੇ ਆ। ਭਾਜੀ ਮਾੜਾ ਤੁਸੀਂ ਵੀ ਦੱਸ ਦਿਓ ਜੀ ਇੱਕ ਵਾਰੀ ਬੋਲ ਕੇ।
ਹਾਂਜੀ, ਸੰਗਰਾਂਦ ਮੂਵੀ ਸਾਡੀ ਆ ਰਹੀ ਹੈ ਜੀ। ਸ਼ੂਟ ਤਾਂ ਤੁਸੀਂ ਦੇਖ ਹੀ ਲਿਆ, ਪਰ ਮੈਂ ਇਹਦੀ ਰਿਲੀਜ਼ ਨਹੀਂ ਦੱਸ ਸਕਦਾ ਹਜੇ ਕਿੰਨਾ ਕੁ ਟਾਈਮ ਲੱਗ ਜਾਣਾ ਉਹਨੂੰ, 2 ਮਹੀਨੇ, 4 ਮਹੀਨੇ, 6 ਮਹੀਨੇ।
ਬਿਲਕੁਲ ਸਰ, ਬਿਲਕੁਲ ਜੀ। ਕਿੰਨੇ ਪਰਸੈਂਟ ਤੱਕ ਭਾਜੀ ਮੂਵੀ ਹੋ ਚੁੱਕੀ ਹੈ ਇਹ?
ਹਾਂ, 1 ਤਰੀਕ ਦੀ ਸ਼ੂਟ ਚੱਲ ਰਹੀ ਹੈ, ਅੱਜ ਹੈਗਾ 17ਵਾਂ 18ਵਾਂ ਦਿਨ ਹੈ ਹਜੇ।
17ਵਾਂ 18ਵਾਂ ਦਿਨ ਆ ਜੀ, ਤਕਰੀਬਨ ਮਹੀਨਾ 2 ਮਹੀਨੇ ਲੱਗ ਸਕਦੇ ਜੀ ਹਲੇ।
ਹਾਂ, ਆਰਟਿਸਟ ਕਾਫੀ ਨੇ, ਸਟੋਰੀ ਬਹੁਤ ਵਧੀਆ ਇੰਦਰਪਾਲ ਬਾਈ ਉਹਨਾਂ ਨੇ ਲਿਖੀ ਹੈ, ਡਾਇਰੈਕਟ ਉਹੀ ਕਰ ਰਹੇ ਨੇ, ਅਤੇ ਇੱਕ ਅਲੱਗ ਜਿਹੀ ਫੀਲ ਆ ਰਹੀ ਹੈ ਨਾ, ਕੁਛ ਵੀ ਡਿਫਰੈਂਟ ਜਿਹਾ ਕੁਛ ਕ੍ਰੀਏਟ ਹੋ ਰਿਹਾ ਮਾਹੌਲ ਜਿਹਾ।
ਹਾਂਜੀ ਜੀ ਬਿਲਕੁਲ।
ਪਤਾ ਤਾਂ ਮੈਨੂੰ ਵੀ ਨਹੀਂ ਪੂਰੀ ਸਟੋਰੀ ਦਾ, ਕਿਉਂਕਿ ਮੈਂ ਸਿਰਫ ਆਪਣਾ ਕਰੈਕਟਰ ਹੀ ਸੁਣਿਆ ਅਤੇ ਮੈਨੂੰ ਉਹ 'ਤੇ ਫੋਕਸ ਕੀਤਾ ਹੋਇਆ।
ਹਾਂਜੀ ਹਾਂਜੀ
ਬਟ ਲੱਗਦਾ ਕਿ ਕੁਛ ਡਿਫਰੈਂਟ ਹੈ, ਕੁਛ ਵਧੀਆ ਮਸਾਲਾ ਜਿਹਨੂੰ ਕਹਿੰਦੇ ਆ ਨਾ ਕਹਾਣੀ, ਮੈਂ ਕਹਾਣੀ ਕਰਨਾ ਕਹਾਣੀ ਔਰ ਉਹਨੂੰ ਉਹਦਾ ਟਰੀਟਮੈਂਟ, ਉਹਨੂੰ ਮਸਾਲਾ, ਸਕਰੀਨ ਪਲੇ ਜਾਂ ਡਾਇਲੋਗ ਨੇ ਕਿੰਨਾ ਕਿਸ ਤਰ੍ਹਾਂ ਨੇ, ਉਹਦਾ ਤਾਣਾ ਬਾਣਾ ਕਿਵੇਂ ਬੁਣਿਆ ਗਿਆ।
ਬਿਲਕੁਲ ਜੀ, ਬਿਲਕੁਲ
ਸੋ ਵਧੀਆ ਇੱਕ ਫੀਲ ਜੀ ਮੈਨੂੰ ਕੰਮ ਕਰਦੇ ਕਰਦੇ ਆਰਟਿਸਟ ਨੂੰ ਆ ਜਾਂਦੀ ਹੈ ਜੀ।
ਬਿਲਕੁਲ ਸਰ, ਬਿਲਕੁਲ।
ਸੋ ਮੈਨੂੰ ਲੱਗਦਾ ਕਿ ਵਧੀਆ ਪ੍ਰੋਜੈਕਟ ਇੱਕ ਬਣ ਕੇ ਆਉਂਦਾ।
ਜਿੱਦਾਂ ਸਰ ਇੱਕ ਤਾਂ ਹੁੰਦਾ ਇੰਟਰਵਿਊ, ਇੰਟਰਵਿਊ ਦੇ ਵਿੱਚ ਕੀ ਹੁੰਦਾ ਸਰ, ਬੰਦਿਸ਼ ਦੇ ਵਿੱਚ ਇੱਕ ਗੱਲਾਂ ਹੁੰਦੀਆਂ ਬੰਨ ਕੇ ਜੇ ਕਰਨੀਆਂ।
ਹਾਂਜੀ, ਹਾਂ,
ਇੱਕ ਹੁੰਦਾ ਪੋਡਕਾਸਟ, ਜਿਹੜੀ ਚੀਜ਼ ਚੱਲਦੀ ਆਪਾਂ ਨੈਚੁਰਲੀ ਉਹੀ ਦਿਖਾਉਣੀ ਆ ਦਰਸ਼ਕਾਂ ਨੂੰ, ਹਨਾ ਜੀ।
ਬਿਲਕੁਲ ਬਿਲਕੁਲ ਬਿਲਕੁਲ,
ਤੇ ਸਰ ਇਹਦੇ ਵਿੱਚ ਕੋਈ ਜੈਸ ਜਾਂ ਨੋ ਦੇ ਵਿੱਚ ਨਹੀਂ ਜਵਾਬ ਦੇਣਾ ਆਪਾਂ, ਤੇ ਮਤਲਬ ਉਹਦੇ 'ਚ ਦੇਣਾ ਆਪਾਂ ਵਿਸਥਾਰ ਪੂਰਵਕ ਦੇ ਵਿੱਚ।
ਹਾਂ, ਹਾਂਜੀ ਹਾਂਜੀ ਹਾਂਜੀ।
ਬੱਬੂ ਮਾਨ ਸਾਹਿਬ ਉਹਨਾਂ ਦਾ ਜਿੱਦਾਂ ਪਰਦੇ ਉੱਪਰ ਸੁਭਾਅ ਜਿਹੜਾ ਉਹਨਾਂ ਦਾ, ਤੇ ਬਿਨਾਂ ਪਰਦੇ ਤੋਂ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਸ਼ਾਇਦ ਲੋਕਾਂ ਦੇ ਸਾਹਮਣੇ ਨਹੀਂ ਆਈ।
ਹੂੰ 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 ਮੇਰੇ ਨਾਲ ਤਾਂ ਦੇਖੋ ਡਿਫਰੈਂਟ ਉਹਦਾ ਹੀ ਉਹ ਹੈਗੀ ਹੈ ਨਾ ਟਰਮਸ।
ਹਾਂਜੀ ਹਾਂਜੀ
ਤੁਹਾਨੂੰ ਬੱਬੂ ਮਾਨ ਡਿਫਰੈਂਟ ਤਰੀਕੇ ਦਾ ਦਿਖਦਾ ਹੋਣਾ, ਮੈਨੂੰ ਡਿਫਰੈਂਟ ਦਿਖਦਾ ਕਿਉਂਕਿ
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਜਿੱਦਾਂ ਤੁਸੀਂ ਸਰ ਮੰਨ ਲਓ ਉਹਨਾਂ ਦੇ ਫਰੈਂਡਲੀ ਸਰਕਲ ਦੇ ਵਿੱਚੋਂ ਤੁਸੀਂ ਬੜੇ ਨੇੜਤਾ ਤੋਂ ਜਾਣਦੇ ਹੋ ਜੀ, ਜਿਵੇਂ ਤੁਸੀਂ ਘਰ ਪਰਿਵਾਰ 'ਚ ਬੈਠੇ ਆ, ਉਦਾਂ ਕਿਵੇਂ ਸੁਭਾਅ, ਕਿੱਦਾਂ ਗੱਲਾਂ ਕਰਦੇ ਹੁੰਦੇ ਆ?
ਹਾਂ ਹਾਂ ਵਧੀਆ, ਜਿਵੇਂ ਤੁਹਾਨੂੰ ਉੱਥੇ ਉਹ ਖਾੜਕੂ ਜਿਹਾ ਜਿਵੇਂ ਲੱਗਦਾ ਜਾਂ ਵੀ ਅੜਬ ਜਿਹਾ, ਪਰ ਉਹਨਾਂ ਹੈ ਨਹੀਂ ਉਹ ਮੇਰੇ ਖਿਆਲ ਨਾਲ, ਕਿਉਂਕਿ ਸੌਫਟ ਹੈ ਬਹੁਤ ਜ਼ਿਆਦਾ।
ਹਾਂਜੀ ਹਾਂਜੀ। ਬੜੇ ਨੇਚਰ ਦੇ ਮਤਲਬ ਅੱਛੇ ਨੇ
ਹਾਂ, ਵੀ ਕਿਸੇ ਦਾ ਮਾੜਾ ਮੂੜਾ ਕਰਨ ਵਾਲਾ ਬੰਦਾ ਹੈ ਨਹੀਂ ਉਹ, ਕਿਉਂਕਿ ਜਿਹੜਾ ਆਰਟਿਸਟ ਹੁੰਦਾ ਵੈਸੇ ਹੀ ਕਿਸੇ ਬਾਰੇ ਮਾੜਾ ਸੋਚਦਾ ਹੀ ਨਹੀਂ ਹੈਗਾ।
ਜੀ, ਬਿਲਕੁਲ।
ਸੋ ਉਹ ਤਾਂ ਲਿਖਦਾ ਹੈ, ਗਾਉਂਦਾ ਹੈ, ਐਕਟ ਕਰਦਾ ਹੈ, ਸੋ ਸੌਫਟ ਹੀ ਹੈ ਅੰਦਰੋਂ ਤਾਂ ਮੈਨੂੰ ਲੱਗਦਾ।
ਠੀਕ ਹੈ ਜੀ।
ਹੋ ਸਕਦਾ ਮੈਂ ਗਲਤ ਵੀ ਹੋਵਾਂ।
ਤੇ ਸਰ ਕਲਾਕਾਰੀ ਜਿਹੜੀ ਹੈਗੀ ਹੈ ਜੀ, ਇੱਕ ਤਾਂ ਹੁੰਦੀ ਹੈ ਖੂਨ ਦੇ ਵਿੱਚ, ਜਿੱਦਾਂ ਸਾਡੇ ਕੋਈ ਪਿਤਾ ਪੁਰਖੀ ਹੁੰਦਾ ਵੀ ਇਦਾਂ ਕੋਈ ਆਰਟਿਸਟ ਹੋਣਗੇ ਨਾ।
ਹਾਂ
ਇੱਕ ਸਰ ਇਹ ਹੁੰਦਾ ਵੀ ਜਿੱਦਾਂ ਆਪਾਂ ਕਹਿ ਲਈਏ ਵੀ ਜਿਵੇਂ ਕਿਸੇ ਗੁਰੂ ਕੋਲੋਂ ਸਿੱਖਣਾ, ਤੇ ਸਰ ਤੁਹਾਡੇ ਕੋਲ ਇਹ ਕਿੱਦਾਂ ਆਈ ਇਹ ਗੱਦੀ ਜਿਹੜੀ ਹੈਗੀ ਆ ਤੁਹਾਡੀ ਕਲਾਕਾਰੀ ਦੀ ਸਰ, ਜਿਵੇਂ ਤੁਸੀਂ ਐਕਟਿੰਗ ਕਰਦੇ ਆ ਜਾਂ ਫਿਰ ਤੁਹਾਡੀ ਸੰਗੀਤ ਜਿਹੜੀ ਜ਼ਿੰਦਗੀ ਤੁਹਾਡੀ ਹੈਗੀ ਹੈ ਜੀ ਮਿਊਜ਼ਿਕ ਡਾਇਰੈਕਟਰ ਦੀ ਲਾਈਨ ਦੇ ਵਿੱਚ?
ਹਾਂ, ਕਿਹੜੇ ਵਾਲੀ? ਅੱਛਾ, ਬਾਈ ਡਿਫਾਲਟ ਹੀ ਹੈ। ਬਾਕੀ ਮੈਨੂੰ ਇੰਨਾ ਪਤਾ ਹੈ, ਫਾਦਰ ਸਾਹਿਬ ਮੇਰੇ 10ਵੀਂ ਤੋਂ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ ਅਤੇ ਉਹ ਅੱਜ ਵੀ ਕੁਛ ਨਾ ਕੁਛ ਲਿਖਦੇ ਰਹਿੰਦੇ ਨੇ ਐਵਰੀ ਡੇ।
ਹਾਂਜੀ
ਉਹਨਾਂ ਨੇ ਕੋਈ ਉਹਨਾਂ ਦਾ ਹੈਗਾ ਧਿਆਨ ਸੀਗਾ, ਜਿਹੜਾ ਸ਼ੌਂਕ ਸੀ ਉਹਨੂੰ ਕਵੀਸ਼ਰੀ, ਵਾਰਾਂ, ਉਹ ਛੰਦ ਕਹਿੰਦੇ ਨੇ ਜਿਹਨੂੰ, ਹੈ ਨਾ, ਬਹਾਦਰ ਕਲਾ ਛੰਦ ਇਹ ਹੋ ਗਿਆ, ਤਾਂ ਉਹ ਸਾਰੀਆਂ ਚੀਜ਼ਾਂ ਉਹ ਲਿਖਦੇ ਨੇ।
ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਕਰੰਟ ਟੌਪਿਕਸ 'ਤੇ ਲਿਖਦੇ ਨੇ ਉਹ। ਵੀ ਸਪੋਜ਼ ਅੱਜ ਕੋਈ ਉਹਨਾਂ ਨੇ ਖਬਰ ਦੇਖ ਲਈ, ਕੋਈ ਅਖਬਾਰ 'ਚ ਪੜ੍ਹ ਲਈ ਜਾਂ ਸੁਣ ਲਈ, ਫਿਰ ਉਹਨਾਂ ਨੇ ਉਸ ਟੌਪਿਕ 'ਤੇ ਛੰਦਬੰਦੀ ਕਰਨੀ ਹੈ ਫਿਰ ਪੂਰੀ।
ਠੀਕ ਹੈ ਜੀ,
ਉਹ ਅੱਜ ਵੀ ਲਿਖਦੇ ਨੇ ਕੰਟੀਨਿਊ।
ਬਿਲਕੁਲ
ਹੋ ਸਕਦਾ ਵੀ ਕਿਤੇ ਉਹਨਾਂ 'ਚੋਂ ਅੱਗੇ, ਕਿਉਂਕਿ ਅਦਰਵਾਈਜ਼ ਸਾਡੀ ਫੈਮਿਲੀ 'ਚ ਕੋਈ ਇਸ ਤਰ੍ਹਾਂ ਦਾ ਤਾਂ ਆਰਟਿਸਟ ਹੈ ਨਹੀਂ ਸੀਗਾ ਨਾ ਮਿਊਜ਼ੀਕਲੀ। ਅਤੇ ਹਾਂ, ਜਾਂ ਮੇਰੇ ਚਾਚਾ ਜੀ ਉਹ ਕਾਲਜ ਟਾਈਮ ਭੰਗੜੇ 'ਚ ਸੀਗੇ।
ਜੀ।
ਹਾਂ, ਇੱਕ ਉਹ ਵੀ ਕੜੀ ਜੁੜਦੀ ਹੈ।
ਤੇ ਸਰ ਇੱਕ ਜੇ ਆਪਾਂ ਗੱਲ ਮੇਨ ਕਰੀਏ, ਕਹਿੰਦੇ ਨਾ ਦਿਲੋਂ ਸਰ, ਦਿਲੋਂ ਦੱਸਣਾ ਤੁਸੀਂ ਗੱਲ ਬਿਲਕੁਲ ਇਹ, ਕਹਿੰਦੇ ਨਾ ਜਿਵੇਂ ਕਿਹੜਾ ਕੋਈ ਵੀ ਆਰਟਿਸਟ, ਕੋਈ ਕਲਾਕਾਰ ਹੋਵੇ, ਇਸ ਲਾਈਨ ਦੇ ਵਿੱਚ ਜਦੋਂ ਐਂਟਰੀ ਕਰਦੇ ਆ, ਕਹਿੰਦੇ ਧੋਖੇ ਬੜੇ ਹੁੰਦੇ ਨੇ ਸਰ।
ਹਾਂ ਜੀ,
ਦਿਲੋਂ ਦੱਸਣਾ ਸਰ, ਕੋਈ ਆਪਾਂ ਨਾ ਉਹ ਨਹੀਂ ਕਰਨਾ, ਜਿਵੇਂ ਇੱਕ ਪਰਦਾ ਜਿਹਾ ਨਹੀਂ ਪਾਉਣਾ ਇਹਦੇ ਉੱਪਰ, ਕਿਉਂਕਿ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ, ਕਿਉਂਕਿ ਉਹਨਾਂ ਵਿੱਚੋਂ ਵੀ ਕਈ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਹਿੰਦੇ ਵੀ ਅਸੀਂ ਇੱਕ ਆਰਟਿਸਟ ਬਣਨਾ, ਉਹਨਾਂ ਦੇ ਲਈ ਕੋਈ ਸੁਨੇਹਾ?
ਟੱਚ ਵੁੱਡ, ਬਾਬਾ ਜੀ ਦੀ ਕਿਰਪਾ ਨਾਲ ਮੈਂ ਤਾਂ ਨਹੀਂ ਧੋਖਾ ਖਾਧਾ ਹੈਗਾ, ਨਾ ਬਾਬਾ ਜੀ ਨੇ ਉਸ ਤਰ੍ਹਾਂ ਦੇ ਕੋਈ। ਜਿੰਨੇ ਬੰਦੇ ਮਿਲੇ ਕੁਦਰਤੀ ਵਧੀਆ ਹੀ ਮਿਲੇ।
ਹਾਂਜੀ,
ਜਾਣੀ ਇਹ ਗੱਲ ਹੈ ਵੀ ਜ਼ਰੂਰ ਹੈ ਕਿ ਮੈਨੂੰ ਟਾਈਮ ਲੱਗ ਗਿਆ ਉੱਥੇ ਤੱਕ ਪਹੁੰਚਦੇ ਪਹੁੰਚਦੇ, ਪਹੁੰਚੇ ਜ਼ਰੂਰ, ਉਹ 'ਚ ਟਾਈਮ ਲੱਗਿਆ, ਬਟ ਗਲਤ ਬੰਦਾ ਕੋਈ ਮੈਨੂੰ ਟੱਕਰਿਆ ਨਹੀਂ ਹੈਗਾ ਉਸ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ।
ਸਮਾਂ ਲੱਗਿਆ ਪਰ ਮੰਨ ਲਓ ਪਹੁੰਚੇ
ਅਤੇ ਨਾ ਹੀ ਆਪਾਂ ਕਿਸੇ ਨਾਲ ਧੋਖਾ ਕੀਤਾ, ਨਾ ਮੈਂ ਕਿਸੇ ਨੂੰ ਮਿਸ ਕਮਿਟਮੈਂਟ ਕੀਤੀ ਹੈ, ਨਾ ਮਿਸਯੂਜ਼ ਕੀਤਾ, ਨਾ ਲਾਰਾ ਲਾਇਆ ਕੋਈ। ਜੇ ਕੰਮ ਹੁੰਦਾ ਤਾਂ ਮੈਂ ਆਰਟਿਸਟ ਨੂੰ ਕਹਿਣਾ ਵੀ ਹਾਂ ਵੀਰੇ ਆਪਾਂ ਕਰਾਂਗੇ, ਜੇ ਨਹੀਂ ਹੁੰਦਾ ਤਾਂ ਮੈਂ ਹੱਥ ਬੰਨ੍ਹ ਕੇ ਮਾਫੀ ਮੰਗ ਲੈਣਾ ਵੀ ਵੀਰੇ ਮੇਰੇ ਤੋਂ ਹੋਣਾ ਨਹੀਂ, ਤੂੰ ਕਿਤੇ ਹੋਰ ਟਰਾਈ ਕਰ ਲੈ, ਠੀਕ ਹੈ।
ਜੀ ਸਰ।
ਅਦਰਵਾਈਜ਼ ਹੋ ਸਕਦਾ ਸਾਰੇ ਕਿਸੇ ਵੀ ਇੰਡਸਟਰੀ 'ਚ, ਕਿਸੇ ਵੀ ਫੀਲਡ 'ਚ ਸਾਰੇ ਗਲਤ ਨਹੀਂ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ ਹੈਗੇ।
ਬਿਲਕੁਲ ਜੀ, ਬਿਲਕੁਲ।
ਸੋ ਹੋ ਸਕਦਾ ਸਾਡੀ ਲਾਈਨ 'ਚ ਹੋਣਗੇ 10% 5% ਮਾੜੇ ਬੰਦੇ, ਪਰ ਜਿਹੜੇ ਕੰਮ ਕਰਨ ਵਾਲੇ ਨੇ ਉਹ ਤਾਂ ਉਹ ਨਹੀਂ ਕਿਸੇ ਨਾਲ ਧੋਖਾ ਕਰਦੇ ਹੁੰਦੇ ਬਾਈ।
ਹਾਂਜੀ ਹਾਂਜੀ,
ਸੋ ਹੁੰਦਾ ਵੀ ਹੈ, ਹੁੰਦਾ ਵੀ ਨਹੀਂ, ਦੋ ਚੀਜ਼ਾਂ ਨੇ, ਹੁਣ ਤੁਸੀਂ ਸਮਝ ਲਓ।
ਬਿਲਕੁਲ ਸਰ, ਬਿਲਕੁਲ ਜੀ। ਕਈ ਵਾਰ ਨਾ ਸਰ ਕੀ ਹੁੰਦਾ, ਜੇ ਕਿਸੇ ਸਿੰਗਰ ਦਾ ਕੋਈ ਇੱਕ ਗਾਣਾ ਹਿੱਟ ਹੋ ਜੇ, ਕਿਸੇ ਰਾਈਟਰ ਦਾ ਗਾਣਾ ਹਿੱਟ ਹੋ ਜੇ, ਇੱਕ ਬੰਦਾ ਫਿਲਮ ਦੇ ਵਿੱਚ ਕੋਈ ਕਿਸੇ ਦਾ ਸੀਨ ਹਿੱਟ ਹੋ ਜੇ, ਕਹਿੰਦੇ ਪੈਰ ਛੇਤੀ ਛੱਡ ਜਾਂਦੇ ਆ।
ਹੂੰ ਹੂੰ
ਪਰ ਤੁਸੀਂ ਸਰ ਮਿਊਜ਼ਿਕ ਡਾਇਰੈਕਟਰ ਦੇ ਵਿੱਚ ਵੀ ਬੜਾ ਵੱਡਾ ਮਕਾਮ ਪਾਇਆ, ਤੁਸੀਂ ਭੰਗੜੇ ਦੇ ਵਿੱਚ ਵੀ ਮੈਡਲ, ਆਪਣਾ ਸਵਾਲ ਹਾਲੇ ਸਰ ਬਚਾ ਲਿਆ, ਮੈਂ ਲੈ ਕੇ ਆਉਂਗਾ ਦਰਸ਼ਕਾਂ ਦੇ ਮੂਹਰੇ, ਸਾਡੇ ਦਰਸ਼ਕਾਂ ਨੂੰ ਸ਼ਾਇਦ ਬਹੁਤ ਘੱਟ ਨੂੰ ਪਤਾ ਇਹ ਚੀਜ਼ਾਂ ਦਾ। ਤੇ ਸਰ ਤੁਸੀਂ ਐ ਮੰਨ ਲਓ ਫਿਲਮੀ ਦੁਨੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਸਰ, ਇਕੱਲੇ ਇਕੱਲੇ ਦੇ ਦਿਲ ਦੇ ਵਿੱਚ ਤੁਸੀਂ ਬਸੇ ਹੋਏ ਹੋ ਜੀ, ਪਰ ਫਿਰ ਵੀ ਸਰ ਐਡਾ ਚੰਗਾ ਨੇਚਰ ਐ ਦਿਲੋਂ ਮਿਲਣਾ, ਇਹ ਕਿੱਥੋਂ ਸਰ ਪੈਦਾ ਹੋਈ ਚੀਜ਼?
ਜੀ, ਮੈਨੂੰ ਤਾਂ ਨਹੀਂ ਲੱਗਦਾ ਵਧੀਆ ਬੰਦਾ ਮੈਂ। ਇਹਦਾ ਪਤਾ ਕੀ ਹੈ, ਜਿਹੜਾ ਬੰਦਾ ਰੀਅਲ ਹੈ ਨਾ, ਐਕਚੁਅਲੀ ਮੇਰੇ 'ਚ ਬਣਾਉਟੀਪਣ ਨਹੀਂ ਹੈਗਾ।
ਨਹੀਂ ਸਰ, ਹਾਂਜੀ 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 ਸਰ, ਹਾਂਜੀ,
ਮੈਂ ਜਿਹੋ ਜਿਹਾ ਕੈਮਰੇ ਤੋਂ ਪਿੱਛੇ ਹੋਊਗਾ ਉਹ ਜਿਹਾ ਤੁਹਾਡੇ ਸਾਹਮਣੇ ਬੈਠਾ।
ਬਿਲਕੁਲ
ਹਾਂ, ਮੇਰੇ 'ਤੇ ਝੂਠਾ ਜਿਹਾ ਬਣਿਆ ਨਹੀਂ ਜਾਂਦਾ ਵੀ ਉਈਓ ਕਹੀ ਜਾਵਾਂ ਤੁਹਾਨੂੰ ਵੀ ਬਾਈ ਵੇਟ ਕਰੋ ਮੈਂ ਆ ਗਿਆ ਇੱਧਰ, ਜਾਂ ਤੁਸੀਂ ਕੱਲ੍ਹ ਨੂੰ ਆਇਆ ਜਾਂ ਪਰਸੋਂ ਨੂੰ ਆਇਆ। ਨਹੀਂ, ਜੇ ਟਾਈਮ ਹੈਗਾ ਤਾਂ ਮੈਂ ਤੁਹਾਨੂੰ ਬੁਲਾ ਲਿਆ ਵੀ ਆ ਜਾਓ ਵੀਰੇ। ਜੇ ਨਹੀਂ ਹੋਊਗਾ ਟਾਈਮ ਤਾਂ ਮੈਂ ਤੁਹਾਨੂੰ ਕਹਿ ਦੇਣਾ ਵੀ ਆਹ ਮੈਂ 4-5 ਦਿਨ ਬਿਜ਼ੀ ਹਾਂ ਵੀਰੇ।
ਬਿਲਕੁਲ ਜੀ, ਬਿਲਕੁਲ।
ਜੇ ਹਾਂ, ਮੈਂ ਉਹਨੂੰ ਮੋੜਦਾ ਰਿਹਾ, ਉਹ ਕਹਿੰਦਾ ਫਿਰੋਜ਼ਪੁਰ ਤੋਂ ਚੱਲਿਆ ਮੈਂ ਬਾਈ ਮਿਲਣ ਆ ਰਿਹਾ ਅਤੇ 40 ਕਿਲੋਮੀਟਰ ਨਿਕਲਿਆ।
ਜਿਵੇਂ ਉਹ ਬਠਿੰਡੇ ਤੋਂ ਮੁੰਡਾ ਆ ਰਿਹਾ ਸੀ ਗੱਡੀ ਵਾਲਾ। ਹਾਂ ਹਾਂ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਮੈਂ ਕਿਹਾ ਵੀਰੇ ਹਜੇ 110 ਕਿਲੋਮੀਟਰ ਹਜੇ ਹੋਰ ਪਿਆ। ਕਹਿੰਦਾ ਬਾਈ 40 ਮੁੜਨਾ ਪੈਣਾ ਮੈਨੂੰ।
ਹਾਂਜੀ ਹਾਂਜੀ,
ਹੁਣ ਮੈਂ ਕਿਹਾ ਤੂੰ 40 ਐ, 40 ਮੁੜ ਜਾ, 80 ਹੋ ਗਿਆ ਇਹ, ਸਾਹਮਣੇ ਤੋਂ 110 ਹੋਰ ਆਏਗਾ, ਵਾਪਸੀ 120 ਹੋਰ ਤੈਨੂੰ। ਉਹ ਕਹਿੰਦਾ ਬਾਈ ਮੈਂ ਆਉਣਾ ਹੀ ਹੈ। ਮੈਂ ਤਾਂ ਉਹਨੂੰ ਕੋਸ਼ਿਸ਼ ਕੀਤੀ ਨਾ ਕਿ ਮੁੜ ਜਾ ਵੀਰੇ, ਪਰ ਉਹ ਕਹਿੰਦਾ ਨਹੀਂ ਬਾਈ ਮੈਂ ਤੁਰ ਪਿਆ ਤਾਂ ਹੁਣ ਮਿਲ ਕੇ ਆਊਂਗਾ ਮੈਂ ਤੁਹਾਡੇ ਕੋਲ।
ਬਿਲਕੁਲ ਜੀ, ਬਿਲਕੁਲ
ਸੋ ਇਸ ਤਰ੍ਹਾਂ ਦੀ ਗੱਲ ਹੈ।
ਬਿਲਕੁਲ ਜੀ, ਬਿਲਕੁਲ।
ਮੈਂ ਤਾਂ ਆਪਣੇ ਵੱਲੋਂ ਵਧੀਆ ਹੀ ਕਰਦਾ, ਅਤੇ ਬਾਕੀ ਬਣਾਵਟੀ ਪਣਾ ਨਹੀਂ ਵੀਰੇ ਹੈਗਾ।
ਤੇ ਸਰ ਭੰਗੜੇ ਦੇ ਵਿੱਚ ਕਿੰਨੇ ਮੈਡਲ ਲਏ ਨੇ ਸਰ, ਇਹ ਦੱਸਣਾ ਬੜਾ ਜ਼ਰੂਰੀ ਆ, ਕਿਉਂਕਿ ਤੁਹਾਡੀ ਮਿਹਨਤ, ਤੁਹਾਡਾ ਸਟਰਗਲ ਕੀ ਹੈ ਜੀ, ਸਾਡੇ ਦਰਸ਼ਕ ਬੜੇ ਮੋਟੀਵੇਟ ਹੋਣਗੇ ਇਸ ਗੱਲਾਂ ਦੇ ਉੱਪਰ।
ਜੇ ਤਾਂ ਜਿਹਨੂੰ ਪਤਾ ਕਿ ਇੰਟਰਜ਼ੋਨ ਫੈਸਟੀਵਲ ਕਿਹੜਾ ਹੁੰਦਾ,
ਹਾਂਜੀ ਹਾਂਜੀ
ਉਹਦੇ 'ਚ ਮੇਰੇ 7 ਇੰਟਰਜ਼ੋਨ ਪੰਜਾਬੀ ਯੂਨੀਵਰਸਿਟੀ ਦੇ ਫਸਟ ਨੇ, ਗੋਲਡ ਨੇ, 5 ਇੰਟਰਵਰਸਿਟੀਆਂ ਨੇ, ਜਿਹ 'ਚ ਪੰਜਾਬ ਸਟੇਟ ਇੰਟਰਵਰਸਿਟੀ ਆ ਗਈ, ਨਾਰਥ ਸਟੇਟ ਇੰਟਰਵਰਸਿਟੀ ਆ ਗਈ ਅਤੇ ਆਲ ਇੰਡੀਆ ਇੰਟਰਵਰਸਿਟੀ ਆ ਗਈ।
ਜੀ ਜੀ।
ਇਹ 5 ਮੇਰੇ ਕੋਲ ਇਹ ਨੇ ਮੈਡਲ ਜਿਹੜੇ ਹੈਗੇ ਨੇ। ਚਾਰੇ ਯੂਨੀਵਰਸਿਟੀਆਂ ਦਾ ਮੈਂ ਬੈਸਟ ਡਾਂਸਰ ਹਾਂ ਅਫੀਸ਼ੀਅਲੀ, ਜਿਹੜਾ ਡਾਇਰੈਕਟੋਰੇਟ ਆਫ ਯੂਥ ਵੈਲਫੇਅਰ ਦੇ ਜਿਹੜੇ ਉਹ ਕਰਵਾਉਂਦੇ ਨੇ, ਉਹ ਨਹੀਂ ਕਿ ਆ ਕੋਈ ਵੀ ਸਕੂਲ ਕਾਲਜ ਵਾਲੇ ਨੋਰਮਲ, ਨਾ ਨਾ ਨਾ, ਉਹਨਾਂ ਇੱਕ ਆਪਣੀ ਸਾਡੀ ਜਿਹੜੀ ਆਪਣੇ ਯੂਨੀਵਰਸਿਟੀਆਂ ਦੀ ਜਿਹੜੀ ਮਾਨਤਾ ਪ੍ਰਾਪਤ ਜਿਹੜੀ ਐਸੋਸੀਏਸ਼ਨ ਹੈ, ਉਹਦੇ ਵੱਲੋਂ ਮੈਂ ਚਾਰ ਯੂਨੀਵਰਸਿਟੀ ਦਾ ਬੈਸਟ ਡਾਂਸਰ ਰਿਹਾ ਹੋਇਆ ਜੀ।
ਹਾਂਜੀ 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 ਹਾਂਜੀ। ਕਿਆ ਬਾਤ ਜੀ ਸਰ, ਸ਼ੁਰੂ ਤੋਂ ਜਿਹੜੇ ਮਿਹਨਤੀ ਸੀਗੇ ਤੁਸੀਂ।
ਹਾਂ, ਉਹ ਕੁਦਰਤੀ ਬਾਤ ਕਿਰਪਾ ਹੀ ਹੁੰਦੀ ਹੈ ਬਾਬਾ ਜੀ ਦੀ, ਮਿਹਨਤ ਤਾਂ ਹਰ ਇੱਕ ਬੰਦਾ ਹੀ ਕਰਦਾ ਵੀਰੇ।
ਜੀ ਬਿਲਕੁਲ ਸਰ, ਬਿਲਕੁਲ।
ਸੋ ਪਰ ਕੀਤੀ ਜ਼ਰੂਰ ਮੈਂ। ਹਾਂ, ਉਹਦੇ ਪਿੱਛੇ ਵੀ ਛੋਟਾ ਜਿਹਾ ਸੀਗਾ ਕਿ ਕਿਸੇ ਦੀ ਮਾੜੀ ਜਿਹੀ ਇੱਕ ਕਿਸੇ ਨੇ ਕੰਨ 'ਚ ਫੂਕ ਮਾਰੀ ਸੀਗੀ ਕਿ ਇਹ ਬਾਈ ਥੋੜ੍ਹਾ ਜਿਹਾ ਢਿੱਲਾ ਭੰਗੜੇ 'ਚ, ਬਾਕੀ ਟੀਮ ਬਹੁਤ ਵਧੀਆ।
ਹਾਂਜੀ ਹਾਂਜੀ। ਅੱਛਾ ਜੀ।
ਬਸ ਉਹ ਜਿਹੜੀ ਉਹਨੇ ਬਹੁਤ ਵਧੀਆ ਡੋਜ਼ ਦਾ ਕੰਮ ਕੀਤਾ ਉਹ ਗੱਲ ਨੇ। ਸੋ ਉਸ ਤੋਂ ਬਾਅਦ ਇੰਨੀ ਕੁ ਮਿਹਨਤ ਕੀਤੀ ਵੀ ਫਿਰ ਜਿੱਥੋਂ ਜਿਹੜੀ ਸਟੇਜ ਤੋਂ ਉਤਰਦਾ ਸੀ, ਫਿਰ ਬੈਸਟ ਡਾਂਸਰ ਤੋਂ ਥੱਲੇ ਨਹੀਂ ਉਤਰਿਆ ਹੈਗਾ। ਮੇਰੇ ਦੋਸਤ ਮਿੱਤਰ ਭਰਾ ਮੇਰੇ ਉਸ ਟਾਈਮ ਦੇ ਸਾਰੇ ਹੀ ਜਾਣਦੇ ਨੇ, ਜੇ ਕੋਈ ਉਸ ਦੌਰ ਦਾ ਮਿਲਦਾ ਤਾਂ ਤੁਸੀਂ ਪੁੱਛ ਸਕਦੇ ਆ।
ਸਰ ਮਿਹਨਤੀ ਤੁਸੀਂ ਬਚਪਨ ਤੋਂ ਹੀ ਰਹੇ ਹੋ ਜੀ। ਤੇ ਸਰ ਨਾਲ ਨਾਲ ਆਪਾਂ ਗੱਲਬਾਤ ਕਰੀਏ, ਜਿੰਨੀਆਂ ਤੁਸੀਂ ਹੁਣ ਤੱਕ ਫਿਲਮਾਂ ਕੀਤੀਆਂ ਸਰ, ਕਿਹੜਾ ਸੀਨ ਇਹੋ ਜਿਹਾ ਰਿਹਾ ਜਿਹਦੇ ਵਿੱਚ ਤੁਸੀਂ ਵਾਰ-ਵਾਰ ਰੀਟੇਕ ਲਈ ਆ? ਕੋਈ ਸੀਨ ਐਸਾ ਹੈ ਸਰ ਜਿਹੜਾ ਮੰਨ ਲਓ ਕਾਫੀ ਵਾਰ ਰੀਟੇਕ ਲੈਣੀ ਪੈ ਗਈ ਹੋਵੇ?
ਫਿਰ ਮੈਂ ਸੱਚੇ ਪਾਤਸ਼ਾਹ ਦੀ ਉਹਦੀ ਮੈਂ ਤਾਂ ਉਹਦੀ ਕਿਰਪਾ ਮੰਨਦਾ ਸਾਰਾ ਕੁਛ।
ਹਾਂਜੀ।
ਸਾਨੂੰ ਰੀਟੇਕ ਕੌਣ ਕਰਨ ਦਿੰਦਾ ਯਾਰ, ਕੋਈ ਹਾਸਲ ਨਹੀਂ ਕਰਨ ਦਿੰਦਾ ਹੈਗਾ।
<laughs> ਠੀਕ ਹੈ ਜੀ, ਜਿਹੜਾ ਮੰਨ ਲਓ ਆ ਗਿਆ ਬਾਬੇ ਨਾਨਕ ਦੀ ਮਿਹਰ ਅਪਾਰ ਆ ਜੀ ਉਹ।
ਬਸ ਬਸ ਨਾ
ਤੇ ਕਿਆ ਬਾਤ ਸਰ, ਕਿਆ ਬਾਤ ਜੀ। ਤੇ ਸਰ ਮਾਰਕੀਟ ਦੇ ਵਿੱਚ ਜਿਹੜੇ, ਹਾਂਜੀ
ਮੈਂ ਇੰਨਾ ਵਧੀਆ ਐਕਟਰ, ਸੌਰੀ, ਇੰਨਾ ਵਧੀਆ ਐਕਟਰ ਨਹੀਂ, ਜਾਂ ਤਾਂ ਹੋ ਸਕਦਾ ਡਾਇਰੈਕਟਰ ਇਹ ਸੋਚਦਾ ਹੋਵੇ ਵੀ ਯਾਰ ਵੀ ਇਹ ਤੋਂ ਵਧੀਆ ਨੇ ਕਰਨਾ ਹੀ ਨਹੀਂ ਹੈ, ਵੀ ਜੋ ਕਰਤਾ ਵਧੀਆ, ਇਹ ਵੀ ਹੋ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਨਹੀਂ ਬਾਕੀ ਸਰ ਤੁਸੀਂ ਮੰਨ ਲਓ ਜਦੋਂ ਸਰ ਮੈਂ ਤੁਹਾਡੇ ਕੋਲ ਲਾਗੇ ਖੜ੍ਹੇ ਨੇ, ਬਿਲਕੁਲ ਸਰ ਤੁਹਾਡਾ ਐਕਟਰ ਸੀਗਾ, ਬਾਕੀ ਬਾ ਕਮਾਲ ਸੀਗਾ, ਇਹ 'ਚ ਕੋਈ ਦੋ ਰਾਏ ਨਹੀਂ। ਇਹ ਨਹੀਂ ਹੈ ਸਰ ਅਸੀਂ ਕੋਲੇ ਬੈਠੇ ਹਾਂ ਜਾਂ ਅਸੀਂ ਤੁਹਾਡੇ ਕੋਲ ਕੋਈ ਕੰਮ ਲੈਣਾ ਜਾਂ ਅਸੀਂ ਇੰਟਰਵਿਊ ਕਰਨਾ ਆ ਵੀ ਸ਼ਾਇਦ ਸਰ ਨੂੰ ਸਾਨੂੰ ਦੁਬਾਰੇ ਟਾਈਮ ਨਹੀਂ ਦੇਣਾ ਨਾ। ਚਲੋ ਆਪਣਾ ਤਾਂ ਵੈਸੇ ਵੀ ਇੱਕ ਤਰ੍ਹਾਂ ਦਾ ਪਿਆਰ ਮੁਹੱਬਤ ਵਧੀਆ, ਤੁਸੀਂ ਇੰਨਾ ਸਤਿਕਾਰ ਦਿੰਦੇ ਹੋ ਨਾ ਜੀ।
ਹਾਂ, ਯੈਸ ਜੀ ਜੀ ਜੀ।
ਤੇ ਸਰ ਮੈਨੂੰ ਬੜਿਆ ਘੈਂਟ ਲੱਗਿਆ ਜੀ। ਤੇ ਸਰ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਇਹ ਗੱਲ ਦਾ, ਬੜੇ ਘੱਟ ਦਰਸ਼ਕਾਂ ਨੂੰ ਸਾਡੇ ਨੂੰ ਪਤਾ, ਜਿਹੜੇ ਪਿਆਰ ਕਰਨ ਵਾਲੇ ਸਾਨੂੰ ਚਾਹਣ ਵਾਲੇ ਨੇ ਜੀ, ਵੀ ਮਾਰਕੀਟ ਵਿੱਚ ਤੁਹਾਡੇ ਜਿਹੜੇ ਗਾਣੇ ਤੁਹਾਡੇ ਕੀਤੇ ਹੋਏ ਕਿੰਨੇ ਕੁ ਆਏ ਨੇ ਜੀ ਹਾਲੇ ਤੱਕ?
ਟੋਟਲ ਜੇ ਦੇਖੇ ਜਾਵਾਂ ਫੁੱਲ ਐਲਬਮਸ ਤਾਂ ਮੇਰੇ ਖਿਆਲ ਨਾਲ 30-35 ਹੋਣਗੀਆਂ ਜੇ ਜਿਹੜੀ ਮੇਰੇ ਯਾਦ ਨੇ।
ਠੀਕ ਹੈ ਜੀ। ਹਾਂਜੀ ਹਾਂਜੀ
500-700, 500 ਗਾਣਾ 500 ਤੋਂ 600 ਦੇ ਵਿੱਚ ਵਿੱਚ ਹੋਊਗਾ, ਜੇ ਆਪਾਂ ਹੋ ਸਕਦਾ ਜ਼ਿਆਦਾ ਵੀ ਹੋਵੇ, ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਵਿੱਚ ਹੀ ਹੋਊਗਾ।
ਜੀ।
ਅਤੇ ਜਿਹਦੇ ਚੋਂ ਤੈਨੂੰ ਚੰਨ ਕਹਾਂ ਅੜੀਏ ਜਾਂ ਆਫਤਾਬ ਕੋਈ, ਜ਼ਿੱਦ ਕਰੀ ਜਾਣ ਅੱਖੀਆਂ ਤੈਨੂੰ ਦੇਖੀ ਜਾਵਣ ਦੀ ਸ਼ੈਲੀ ਗੱਲ ਦਾ ਸੀ, ਇਹ ਗਾਣਾ ਵਧੀਆ ਸੀਗਾ। ਤੇਰੀ ਮੇਰੀ ਮੇਰੀ ਤੇਰੀ ਗੱਲ ਨਾ ਬਣੇ, ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ, ਰਾਵੀ ਬੱਲ, ਬੰਟੀ ਬੈਂਸ।
ਕਿਆ ਬਾਤ ਜੀ।
ਅਤੇ ਭਾਬੀ ਦੀ ਵਜਗਾ ਨੀ ਆ ਗੰਜਾ ਗੰਜਾ ਗਾਣਾ, ਉਹ ਤਾਂ ਲਿਖਿਆ ਮੇਰਾ ਹੈ ਨਾ।
ਹਾਏ। ਅੱਛਾ ਜੀ, ਕਿਆ ਬਾਤ ਸਰ। ਮੈਂ ਨਾ ਨਿੱਕਾ ਜਿਹਾ ਹੁੰਦਾ ਸੀ ਸਰ ਜਦੋਂ DD1 ਤੇ ਗਾਣਾ ਚੱਲਦਾ ਸੀਗਾ ਜੀ ਉਹ, ਤੇ ਮੇਰੇ ਦਿਲ ਦੀ ਗੱਲ ਖੋਲੀ ਸਰ।
ਹਾਂ
ਅਸੀਂ ਨਾ ਮੰਨ ਲਓ ਜਦੋਂ ਰੋਟੀ ਪਾਣੀ ਛੱਡ ਕੇ ਅਸੀਂ ਵਿਚਾਲੇ ਅਸੀਂ ਉਧਰ ਨੂੰ ਹੋ ਜਾਂਦੇ ਫਿਰ ਜਦੋਂ ਸ਼ਾਮ ਨੂੰ 7:30 ਵਜੇ ਪ੍ਰੋਗਰਾਮ ਚੱਲਦਾ DD1 ਦੇ ਉੱਪਰ ਜੀ।
ਹਾਂ, ਨਹੀਂ
ਇੱਕ ਸਰ ਤੁਹਾਡਾ ਗਾਣਾ ਹੋਰ ਆਇਆ ਸੀਗਾ ਜੀ ਗੁਰੂ ਰੰਧਾਵਾ ਦੀ ਆਵਾਜ਼ ਦੇ ਵਿੱਚ ਜੀ, ਬਲੈਕ।
ਹਾਂ, ਬਲੈਕ, ਉਹ ਬੰਟੀ ਬੈਂਸ ਉਹਨਾਂ ਦਾ ਸੀਗਾ।
ਹਾਂਜੀ ਹਾਂਜੀ
ਸੋ ਉਹਨਾਂ ਦੀ ਸੀ ਸਾਰੀ ਉਹ ਕੰਸੈਪਸ਼ਨ ਉਹਨਾਂ ਦਾ ਸੀਗਾ। ਸੋ ਉਹਨਾਂ ਦੀ ਬਦੌਲਤ ਮੈਨੂੰ ਮਿਲਿਆ ਸੀਗਾ, ਤਾਂ ਵਧੀਆ ਮੌਕਾ ਸੀਗਾ ਕਿਉਂਕਿ ਗੁਰੂ ਰੰਧਾਵਾ ਨੋ ਡਾਊਟ ਬਹੁਤ ਵੱਡੇ ਆਰਟਿਸਟ ਹੈ ਉਹ।
ਸਰ, ਪਹਿਲਾਂ ਭੰਗੜੇ ਵੱਲ ਨੂੰ ਜੀ, ਫਿਰ ਮਿਊਜ਼ਿਕ ਡਾਇਰੈਕਟਰ ਜੀ, ਫਿਰ ਐਕਟਿੰਗ ਨੂੰ ਜੀ, ਇਹ ਰਾਹ ਕਿਵੇਂ ਜੀ, ਮਤਲਬ ਸਮਝ ਨਹੀਂ ਆਈ ਜੀ ਰੇਂਜ ਕਿੱਧਰ ਨੂੰ ਗਈ ਜੀ ਇਹ?
ਹੂੰ ਹੂੰ ਇਹ ਮੈਨੂੰ ਵੀ ਨਹੀਂ ਪਤਾ ਹੈਗਾ, ਬਸ ਉਹੀ ਹੈ, ਬਸ ਆਪਣੇ ਵੱਲੋਂ ਘਰੋਂ ਤੁਰ ਪਿਆ, ਉਹ ਜਿੱਧਰ ਨੂੰ ਮੋੜ ਦਿੰਦਾ ਤਾਂ ਉੱਧਰ ਨੂੰ ਮੁੜ ਜਾਈਦਾ।
ਅੱਛਾ, ਇਹ ਬਾਬੇ ਨਾਨਕ ਦੀ ਦੇਣ ਸਰ ਜੀ। ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਜੀ।
ਤਾਂ ਉਹਨੇ ਸੋਚਿਆ ਹੋਣਾ ਕੁਝ ਵਧੀਆ ਸੋਚਿਆ ਹੋਣਾ। ਸੋ ਪਲੈਨਡ ਨਹੀਂ ਹੈ ਕੁਝ ਵੀ ਨਾ
ਸਰ ਕੋਈ ਮਨ ਦੇ ਵਿੱਚ ਐਸਾ ਕੋਈ ਸੀਨ ਜਿਹੜਾ ਜਦੋਂ ਤੁਸੀਂ ਇਕੱਲੇ ਬੈਠੇ ਹੁੰਦੇ ਹੋ ਅਕਸਰ ਜ਼ਿਆਦਾਤਰ ਜਦੋਂ ਯਾਦ ਆਉਂਦਾ ਫਿਰ ਤੁਸੀਂ ਹੱਸਦੇ ਹੋ, ਕੋਈ ਇਹੋ ਜਿਹਾ ਸੀਨ ਕੋਈ ਜਦੋਂ ਤੁਸੀਂ ਇਕੱਲੇ ਬੈਠੇ ਹੁੰਦੇ ਹੋ ਨਾ ਇਕੱਲੇਪਣ ਦੇ ਵਿੱਚ,
ਵੀ ਕੁਝ ਫਿਲਮ ਤੇ ਸ਼ੂਟ ਹੋਇਆ ਵਾ।
ਚਾਹੇ ਕੋਈ ਸਰ ਕਿਸੇ ਵੀ ਚੀਜ਼ ਤਰ੍ਹਾਂ ਦੀ ਹੋਵੇ, ਚਾਹੇ ਤੁਹਾਡੀ ਲਾਈਫ ਨਾਲ ਰਿਲੇਟਡ ਹੋਵੇ, ਚਾਹੇ ਤੁਹਾਡੀ ਫਿਲਮ ਦੇ ਨਾਲ ਕੋਈ ਰਿਲੇਟਡ ਹੋਵੇ, ਜੇ ਤੁਸੀਂ ਇਕੱਲੇ ਬੈਠੇ ਹੁੰਦੇ ਤੁਹਾਡੇ ਕੋਈ ਗੱਲ ਯਾਦ ਆਉਂਦੀ ਫਿਰ ਤੁਸੀਂ ਹੱਸਦੇ ਹੋ,
ਇਹੀ ਤਾਂ ਗੱਲਾਂ ਬਹੁਤ ਨੇ ਵੀਰੇ। ਹੁਣ ਆਪਾਂ ਸਾਜਨ ਸਾਹਿਬ ਨੂੰ, ਮੈਨੂੰ ਹੁਣ ਉਹੀ ਯਾਦ ਆਈ ਜਾਣੀਆਂ ਨੇ।
ਇਹ ਕੋਈ ਵੀ ਇੱਕ ਗੱਲ ਹੋ ਜਾਏ ਜੀ।
ਨਹੀਂ, ਇਸ ਤਰ੍ਹਾਂ ਦੀ ਕੋਈ ਨਹੀਂ, ਇਸ ਤਰ੍ਹਾਂ ਦੀ ਯਾਦ ਆਉਣੀ ਹੈਗੀ ਨਹੀਂ।
ਹਾਂਜੀ, ਜਦੋਂ ਇਕੱਲੇ ਬੈਠੇ ਹੁੰਦੇ ਫਿਰ ਤੁਸੀਂ ਹੱਸਦੇ ਹੋ ਜੀ।
ਐ ਥੋੜੀ ਵੀ ਹੁਣ ਇੱਕੋ ਗੱਲ ਯਾਦ ਆਈ ਜਾਊਗੀ, ਕਿੰਨੀ ਵਾਰ ਬੰਦਾ ਹੱਸ ਲਊਗਾ।
ਬਿਲਕੁਲ ਬਿਲਕੁਲ ਸਰ, ਤੁਹਾਡੀ ਗੱਲ ਜਾਇਜ਼ ਹੈ ਜੀ।
ਅੱਜ ਤਾਂ ਮੈਨੂੰ ਸਿਰਫ ਉਹ ਦੋ ਬੰਦਿਆਂ ਦੀ ਗੱਲਾਂ ਯਾਦ ਆਈ ਜਾਂਦੀਆਂ ਨੇ, ਸੰਜੂ ਸੋਲੰਕੀ ਦੀ। ਹਜੇ ਮੈਂ ਹੱਸਣਾ ਉਹਨਾਂ ਤੇ ਕਾਫੀ ਸਾਰਾ, ਸ਼ੇਅਰ ਵੀ ਕਰੂੰ ਕਿਸੇ ਨਾ ਕਿਸੇ ਨਾਲ।
ਹਾਂਜੀ ਹਾਂਜੀ, ਜਿੰਨਾ ਟਾਈਮ ਬੈਠੇ ਨੇ ਦਿਲ ਲਵਾਈ ਰੱਖਿਆ ਜੀ ਉਹਨਾਂ ਨੇ।
ਓ ਮਾਈ ਗੁੱਡਨੈਸ, ਬਾਕੀ ਉਹ ਕਿਆ ਬਾਤ ਨੇ ਯਾਰ, ਦੋਨੇ ਬੰਦੇ, ਕਿਆ ਐਨਰਜੀ ਉਹਨਾਂ 'ਚ, ਹਰ ਇੱਕ ਗੱਲ ਤੇ ਪੰਚ ਹੈ ਔਰ ਬੜਾ ਨੈਚੁਰਲ ਜਿਹਾ ਪੰਚ ਹੈ ਉਹ, ਹਨਾ।
ਕਿਆ ਬਾਤ ਜੀ ਸਰ, ਕਿਆ ਬਾਤ। ਹਾਂਜੀ ਬਿਲਕੁਲ ਜੀ ਬਿਲਕੁਲ। ਫਿਰ ਜਦੋਂ ਵੀ ਸਰ ਤੁਸੀਂ ਸੂਟ ਦਿੰਦੇ ਫਿਰ ਤੁਹਾਡਾ ਦਿਲ ਲਵਾਈ ਰੱਖਦੇ ਇਦਾਂ ਹੀ ਕਰੈਕਟਰ, ਹਨਾ ਜੀ।
ਹਾਂ ਪੂਰਾ, ਬਿਲਕੁਲ ਬਿਲਕੁਲ
ਬੜੀ ਸਰ ਤੁਹਾਡੀ ਘੈਂਟ ਜੀ ਲਾਈਫ ਆ ਜੀ। ਤੇ ਸਰ ਕਹਿੰਦੇ ਵਕਤ ਬੜਾ ਕੀਮਤੀ ਹੈ ਜੀ, ਹਨਾ ਜੀ, ਤੇ ਵਕਤ ਤੋਂ ਇਜਾਜ਼ਤ ਲੈਣੀ ਬਣਦੀ ਹੈ ਜੀ।
ਜੀ ਜੀ।
ਤੇ ਜਾਂਦੇ ਜਾਂਦੇ ਸਾਡੇ ਸੱਜਣਾਂ ਲਈ, ਸਾਡੇ ਦਰਸ਼ਕਾਂ ਲਈ ਕੋਈ ਨਿੱਘਾ ਜਿਹਾ ਸੁਨੇਹਾ ਸਰ।
ਇੱਕੋ ਬਸ ਬੇਨਤੀ ਹੈ, ਬਸ ਮੈਂ ਇਹੀ ਕਹੂੰਗਾ ਕਿ ਆਲਵੇਜ਼ ਬੀ ਪੋਜ਼ਿਟਿਵ, ਹਮੇਸ਼ਾ ਪੋਜ਼ਿਟਿਵ ਰਹੋ, ਨੈਗੇਟਿਵਿਟੀ ਤੋਂ ਦੂਰ ਰਹੋ। ਆਪ ਵੀ ਨੈਗੇਟਿਵ ਨਾ ਹੋਵੇ ਤੇ ਦੂਜੇ ਨੂੰ ਵੀ ਕਿਸੇ ਨੂੰ ਨੈਗੇਟਿਵ ਨਾ ਕਰੋ। ਜੇ ਹੋ ਸਕਦਾ ਤਾਂ ਕਿਸੇ ਨੂੰ ਐਪਰੀਸ਼ੀਏਟ ਕਰ ਦਿਓ, ਬਟ ਕਿਸੇ ਨੂੰ ਕਿਸੇ ਦਾ ਆਪਾਂ ਮਾੜਾ ਨਾ ਸੋਚੀਏ, ਮਾੜਾ ਕਮੈਂਟ ਨਾ ਕਰੀਏ, ਉਸ ਤੋਂ ਬਚਣਾ ਚਾਹੀਦਾ। ਕਿਉਂਕਿ ਅੱਜ ਆਪਾਂ ਕਿਸੇ ਬਾਰੇ ਮਾੜਾ ਕਮੈਂਟ ਲਿਖ ਰਹੇ ਹਾਂ, ਕੱਲ੍ਹ ਨੂੰ ਕੋਈ ਸਾਡੇ ਬਾਰੇ ਲਿਖੂਗਾ। ਇਹ ਨਾ ਸੋਚੋ ਵੀ ਇਹੀ ਆਰਟਿਸਟ ਹੈ, ਨਹੀਂ ਨਹੀਂ, ਜਾਂ ਆਰਟਿਸਟ ਜਾਂ ਸਪੋਰਟਸਮੈਨ ਜਾਂ ਕੋਈ ਵੀ ਕਿਸੇ ਫੀਲਡ ਦਾ। ਹੁਣ ਤਾਂ YouTube 'ਤੇ ਬਹੁਤ ਸਾਰੇ ਅਲੱਗ-ਅਲੱਗ ਖਿੱਤਿਆਂ ਦੇ ਲੋਕ ਨੇ ਜਿਹੜੇ ਚੈਨਲ 'ਤੇ ਆਉਂਦੇ ਨੇ ਅਤੇ ਅਸੀਂ ਆਰਾਮ ਨਾਲ ਥੱਲੇ ਉਹਨਾਂ ਨੂੰ ਆਲੋਚਨਾ ਕਰੀ ਜਾਂਦੇ ਹਾਂ। ਕੱਲ੍ਹ ਨੂੰ ਤੁਹਾਡੇ ਭੈਣ ਭਰਾਵਾਂ ਨੇ ਵੀ ਉਸ ਫੀਲਡ 'ਚ ਕਿਤੇ ਆਉਣਾ ਹੋਊਗਾ, ਤੁਹਾਡੇ ਬੱਚਿਆਂ ਨੇ ਵੀ ਆਉਣਾ ਹੋਊਗਾ, ਤਾਂ ਕੀ ਤੁਹਾਨੂੰ ਵਧੀਆ ਲੱਗੂਗਾ ਕਿ ਤੁਹਾਡੇ ਬੱਚਿਆਂ ਬਾਰੇ ਕੋਈ ਗਲਤ ਕਮੈਂਟ ਕਰੇ ਜਾਂ ਉਹਨੂੰ ਡੀਮੋਟੀਵੇਟ ਕਰੇ? ਨਹੀਂ, ਚੰਗਾ ਨਹੀਂ ਲੱਗਣਾ ਹੈਗਾ। ਸੋ ਮੈਂ ਉਹੀ ਕਹਿੰਦਾ ਹੁੰਦਾ, ਜੇ ਕਰਨੀ ਆ ਤਾਂ ਵਾਹ ਕਰ ਦਿਓ, ਜੇ ਮਾੜਾ ਕਹਿਣਾ ਉਹਦੇ ਨਾਲ ਚੁੱਪੇ ਭਲੀ ਹੈ, ਠੀਕ ਹੈ। ਜਾਂ ਆਲੋਚਨਾ ਕਰਨੀ ਹੈ ਤਾਂ ਉਹ 'ਚ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸ ਸਕਦੇ ਕਿ ਬਾਈ, ਜਾਂ ਕੋਈ ਵੀ ਕਿਸੇ ਕੰਮ ਕਰਨ ਵਾਲੇ ਨੂੰ ਕਿ ਵੀਰੇ ਇਹ ਤੁਸੀਂ ਜੇ ਕਿ ਐਂ ਕਰ ਲਓ ਤਾਂ ਜ਼ਿਆਦਾ ਵਧੀਆ ਨਹੀਂ ਹੈਗਾ, ਅਤੇ ਅਗਲੇ ਸੁਣਨ ਵਾਲੇ ਨੂੰ ਵੀ ਵਧੀਆ ਲੱਗਦਾ। ਅਤੇ ਮੈਂ ਤਾਂ ਐਪਰੀਸ਼ੀਏਟ ਕਰਦਾ ਹੁੰਦਾ ਜੇ ਕੋਈ ਮੈਨੂੰ ਕੋਈ ਵੀ ਸੁਝਾਅ ਦਿੰਦਾ ਆ ਕੇ, ਅਤੇ ਮੈਂ ਕਹਿੰਦਾ ਹਾਂ ਯਾਰ ਵੀ ਇਸ ਤਰ੍ਹਾਂ ਹੋ ਸਕਦਾ, ਜੇ ਵਧੀਆ ਲੱਗਦਾ ਹੋਊਗਾ ਤਾਂ ਮੈਂ ਕਹਿੰਦਾ ਵੀ ਹੋ ਸਕਦਾ, ਠੀਕ ਹੈ।
ਜੀ ਬਿਲਕੁਲ
ਸੋ ਆਹੀ ਮੇਰੀ ਬੇਨਤੀ ਹੈ, ਹੋਰ ਕੁਛ ਨਹੀਂ। ਹੋਰ ਸਾਰੇ ਸਿਆਣੇ ਨੇ,
ਤੇ ਬੜੀਆਂ ਘੈਂਟ ਜਿਹੀਆਂ ਗੱਲਾਂ ਹੁੰਦੀਆਂ ਭਾਜੀ ਦੀਆਂ, ਮੋਟੀਵੇਟ ਕਰਦੀਆਂ ਨੇ, ਐਨਰਜੀ ਇੰਨੀ ਕੁ ਦਿੰਦੀਆਂ ਨੇ, ਲੂੰ ਕੰਡੇ ਖੜੇ ਹੋ ਜਾਂਦੇ ਹਨ। ਤੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਹੋ ਸਕੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਰਹੋ।
Thank you.